ਕੋਈ ਭੈਣ, ਕੋਈ ਵੀ ਨਹੀਂ, 1 ਰੁਪਈਆ ਵੀ ਨਹੀਂ। ਅੱਜ ਸਾਡਾ ਹਲਵਾਈ ਵੀ ਮੁੜ ਗਿਆ, ਸੌਦਾ ਵੀ ਨਹੀਂ, ਸਾਨੂੰ ਕਿਸੇ ਨੇ ਕੁਛ ਨਹੀਂ ਦਿੱਤਾ। ਅੱਜ ਜਿੰਨੀ ਵੀ ਮਦਦ ਆ ਮੇਰੀ ਅੰਕਲ ਜੀ ਹੁਣਾਂ ਨੇ ਹੀ ਕੀਤੀ ਆ। ਮੇਰੇ ਕਿਸੇ ਰਿਸ਼ਤੇਦਾਰ ਨੇ, ਮੇਰੇ ਕਿਸੇ ਭਰਾ ਨੇ ਮੇਰੀ ਕੋਈ ਬਾਂਹ ਨਹੀਂ ਫੜੀ। ਅੱਜ ਅੰਕਲ ਜੀ ਨੇ ਮੈਨੂੰ ਸਾਰਾ ਮੇਰੇ ਵਿਆਹ ਦਾ ਕੱਪੜਾ, ਇੱਥੋਂ ਤੱਕ ਕਿ ਮੈਨੂੰ ਜੁੱਤੀਆਂ ਤੱਕ ਵੀ ਅੰਕਲ ਜੀ ਉਹਨਾਂ ਨੇ ਲੈ ਕੇ ਦਿੱਤੀਆਂ ਹੈ। ਪਰ ਅੱਜ ਅੰਕਲ ਜੀ ਮੇਰੇ ਕੋਲ ਮੇਰਾ ਰੱਬ ਬਣ ਕੇ ਆਏ ਆ। ਮੈਨੂੰ ਰੱਬ ਵਾਂਗ ਆਪਣੇ ਅੰਕਲ ਤੇ ਵਿਸ਼ਵਾਸ ਆ। ਅੱਜ ਜਿੰਨੀ ਮਦਦ ਮੇਰੀ ਅੰਕਲ ਨੇ ਕੀਤੀ ਨਾ, ਸ਼ਾਇਦ ਮੇਰਾ ਆਪਣਾ ਵੀ ਭੈਣ ਭਰਾ ਕੋਈ ਮੇਰੀ ਇੰਨੀ ਮਦਦ ਨਾ ਕਰਦਾ।
ਗੁਰੂ ਰਾਮਦਾਸ ਸੱਚੇ ਪਾਤਸ਼ਾਹ ਬੜਾ ਕਰਦੇ ਸਾਰੀ ਦੁਨੀਆ ਲਈ, ਉਹ ਤੇ ਡਿਊਟੀਆਂ ਲਾਉਂਦੇ ਸਾਡੇ ਵਰਗੇ।
ਪਰ ਉਹ ਆਪ ਤੁਹਾਡੇ ਰੂਪ 'ਚ, ਉਹਨਾਂ ਦੇ ਰੂਪ 'ਚ ਤੁਸੀਂ ਆਏ ਹੋ।
ਨਾ ਮਾਂ ਸੀ, ਨਾ ਬਾਪ ਸੀ। ਅੱਜ ਬੇਬੀ ਨੂੰ ਪੁੱਛੋ ਕਿੰਨੇ ਬਾਪ ਤੇ ਕਿੰਨੀਆਂ ਮਾਵਾਂ, ਕਿੰਨੀਆਂ ਭੈਣਾਂ, ਕਿੰਨੇ ਭਰਾ ਬਣ ਕੇ ਅੱਜ ਇੱਥੇ ਬੌੜੇ ਆ।
ਇਹ ਭਾਜੀ ਹੁਣੀ ਮੇਰੇ ਪਿਓ, ਮੇਰਾ ਰੱਬ ਬਣ ਕੇ ਆਏ ਨੇ ਤੇ ਮੇਰੀ ਇਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਮੇਰਾ ਪੱਲਾ ਫੜਾਉਣ ਦਾ ਕਾਰਜ ਇਹ ਆਪ ਆਪਣੇ ਹੱਥੀਂ ਕਰਨ, ਮੇਰੇ ਦਿਲ ਨੂੰ ਹੋਰ ਵੀ ਖੁਸ਼ੀ ਮਿਲੂਗੀ। ਮੈਨੂੰ ਅੰਕਲ ਕਹਿੰਦੇ, ਭਾਵੇਂ ਤੂੰ 20,000 ਦਾ ਸੂਟ ਲੈ, ਭਾਵੇਂ 30,000 ਦਾ ਲੈ। ਉੱਥੋਂ ਤੱਕ ਮੈਨੂੰ ਅੰਕਲ ਉਹਨਾਂ ਨੇ ਸਭ ਕੁਝ ਦਵਾਇਆ ਆ।
ਮੇਰੀ ਬੇਟੀ ਫੋਨ ਕਰਨ ਡਈ ਸੀ, ਕੀ ਆਖਣ ਡਈ ਸੀ?
ਮੈਨੂੰ ਦੀਦੀ ਹੋਣੀ ਕਹਿੰਦੇ ਕਿ ਮਹਿੰਗੇ ਤੋਂ ਮਹਿੰਗਾ ਚੂੜਾ ਲੈ, ਮਹਿੰਗੇ ਤੋਂ ਮਹਿੰਗਾ ਪਰਸ ਲੈ, ਜਿਹੜੀ ਚੀਜ਼ ਦੀ ਤੈਨੂੰ ਲੋੜ ਆ ਤੂੰ 10-12 ਹਜ਼ਾਰ ਤੋਂ ਘੱਟ ਨਹੀਂ ਲੈਣੀ। ਹੁਣ ਮੇਰੀ ਸਾਰੀਆਂ ਭੈਣਾਂ, ਭਰਾਵਾਂ, ਮਾਂ ਪਿਓ ਅੱਗੇ ਬੇਨਤੀ ਆ ਕਿ ਹੁਣ ਮੈਨੂੰ ਆਸ਼ੀਰਵਾਦ ਭੇਜਣ ਤੇ ਮੇਰੇ ਲਈ ਪਿਆਰ ਭੇਜਣ। ਹੁਣ ਮੈਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਆ। ਭਲਾ ਹੋਵੇ ਭਾਜੀ ਬਲਵਿੰਦਰ ਸਿੰਘ ਹੁਣਾਂ ਦਾ, ਜਿਨ੍ਹਾਂ ਨੇ ਮੇਰੀ ਇੰਨੀ ਮਦਦ ਕੀਤੀ ਆ। ਮੈਨੂੰ ਹੁਣ ਕੁਛ ਨਹੀਂ ਚਾਹੀਦਾ, ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਕੁਛ ਹੋ ਗਿਆ ਆ। ਮੈਂ ਤੁਹਾਨੂੰ ਅੱਗੇ ਵੀ ਕਿਹਾ ਕਿ ਮੇਰੀ ਝੋਲੀ ਛੋਟੀ ਪੈ ਗਈ ਆ।
ਇਹ ਵੀਡੀਓ ਹਰ ਇੱਕ ਲੀਡਰ ਕੋ ਘੱਲਿਓ, ਹਰ ਇੱਕ ਪੁਲਿਸ ਅਫਸਰ ਕੋ ਘੱਲਿਓ। ਭੁੱਲਰ ਸਾਹਿਬ, ਤੁਹਾਨੂੰ ਤੇ ਜੇਲ੍ਹ 'ਚ ਬੜੀਆਂ ਸਹੂਲਤਾਂ ਹੋਣੀਆਂ ਨੇ, ਤੁਹਾਡੇ ਕੋਲ ਵੀਡੀਓ ਚਲੇ ਜਾਣੀ ਆ। ਤੇ ਆਇਓ ਕਿਤੇ ਐਸ ਧੀ ਦੇ ਘਰ ਦੇ ਵਿੱਚ ਗੇੜਾ ਜ਼ਰੂਰ ਮਾਰਿਓ ਤੇ ਕਿਤੇ ਪਾਣੀ ਦਾ ਘੁੱਟ ਪੀ ਜਿਓ, ਖਰੇ ਸਬਰ ਸੰਤੋਖ ਆ ਜੇ।
ਭੈਣ ਰੁਪਿੰਦਰ ਹਾਂਡਾ, ਉਹਨਾਂ ਦੀ ਟੀਮ ਤੋਂ ਸਵੇਰੇ ਮੈਨੂੰ ਫੋਨ ਆਇਆ, ਭੈਣੇ ਦੱਸ ਮੈਨੂੰ ਕੀ ਚਾਹੀਦਾ ਆ। ਤੁਹਾਡੇ ਘਰ bed, LCD, fridge, washing machine ਕੱਲ੍ਹ ਪਹੁੰਚੇਗੀ।
ਸਲੂਟ ਆ ਬੀਬਾ ਰੁਪਿੰਦਰ ਹਾਂਡਾ ਜੀ ਤੁਹਾਨੂੰ। ਔਰ ਸੱਚਮੁੱਚ ਤੁਸੀਂ ਇਸ ਬੇਟੀ, ਤੁਹਾਡਾ ਫੋਨ ਆਉਣਾ ਇੱਕ ਵੱਡੀ ਮੋਰਲ ਸਪੋਰਟ ਆ। ਬੜੇ ਹੋਰ ਕਲਾਕਾਰ ਨੇ, ਵੱਡੀਆਂ ਵੱਡੀਆਂ ਗੱਲਾਂ ਟਾਹਲੀ ਟਾਹਲੀ ਜਿੱਡੀਆਂ ਕਰਦੇ ਜੇ।
ਸਾਰੇ ਬਲਵਿੰਦਰ ਭਾਜੀ ਹੁਣਾਂ ਦਾ thanks ਕਰੋ। ਇਹਨਾਂ ਨੂੰ ਇੰਨੀਆਂ ਕੁ ਅਸੀਸਾਂ ਦਿਓ ਕਿ ਵਾਹਿਗੁਰੂ ਇਹਨਾਂ ਦੀ ਇੱਦਾਂ ਹੀ ਚੜ੍ਹਦੀ ਕਲਾ ਰੱਖੇ। ਧੀ ਭੈਣ ਇਹਨਾਂ ਕੋਲੋਂ ਰੋਂਦੀ ਆਉਂਦੀ ਆ ਨਾ, ਤੇ ਇਹ ਉਹਨੂੰ ਦੇਖ ਨਹੀਂ ਪਾਉਂਦੇ।
ਜਿਉਂਦੀ ਰਹਿ ਧੀਏ, ਜਿਉਂਦੀ ਰਹਿ। ਇਹ ਅੰਮ੍ਰਿਤਸਰ ਦੇ ਵਿੱਚ ਬੜੀ ਮਸ਼ਹੂਰ ਹੈ ਜੀ ਖਿਆਲੇ ਵਾਲਿਆਂ ਦੀ ਹੱਟੀ ਕੱਪੜੇ ਦੀ।
ਬਹੁਤ ਵਧੀਆ। ਅੱਜ ਬੇਟੀ ਨੂੰ ਲੈ ਕੇ ਤੇ ਇੱਥੇ ਕੁਝ ਸੂਟਾਂ ਦੀ ਸ਼ਾਪਿੰਗ ਕਰ ਰਹੇ ਹਾਂ ਤੇ ਕੁਝ ਸੂਟ ਸਿਲੈਕਟ ਕੀਤੇ ਨੇ ਤੇ ਉਹ ਤੁਹਾਨੂੰ ਦਿਖਾਵਾਂਗੇ ਬਾਅਦ ਦੇ ਵਿੱਚ ਵੀ ਕਿਹੜੇ ਨੇ। ਅਸੀਂ ਤੇ ਖੁੱਲ੍ਹੀ ਚੋਇਸ ਦਿੱਤੀ ਹੈ ਬੇਟੀ ਨੂੰ ਵੀ ਜਿਸ ਵੀ ਕਲਰ, ਜਿਸ ਡਿਜ਼ਾਈਨ ਦਾ ਸੂਟ ਲੈਣਾ ਤਾਂ ਉਹ ਆਰਾਮ ਨਾਲ ਲੈ ਸਕਦੀ ਆ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਮਾਮ ਦੁਨੀਆ 'ਚ, ਦੇਸ਼ ਪਰਦੇਸ ਦੇ ਵਿੱਚ ਵਸਦੀਆਂ ਸਾਰੀਆਂ ਸੰਗਤਾਂ ਦੇ ਦਾਸ ਵੱਲੋਂ ਮੈਂ ਬੇਹੱਦ ਆਪ ਸਭ ਸੰਗਤਾਂ ਦਾ ਬੇਹੱਦ ਸ਼ੁਕਰਗੁਜ਼ਾਰ ਹਾਂ ਕਿ ਅੱਜ ਚੰਦ ਘੰਟੇ ਪਹਿਲਾਂ ਹੀ ਬੇਟੀ ਬੇਬੀ ਕੌਰ ਆ ਤੇ ਇਹਨਾਂ ਦੇ ਆਨੰਦ ਕਾਰਜ ਦੇ ਬਾਰੇ ਆਪ ਸਭ ਸੰਗਤਾਂ ਨਾਲ ਜਾਣਕਾਰੀ ਸਾਂਝੀ ਕੀਤੀ ਸੀ। ਤੇ ਜੋ ਹਾਲਾਤ ਸੀਗੇ, ਤੁਸੀਂ ਵੀਡੀਓ 'ਚ ਵੇਖ ਰਹੇ ਹੋ ਭਈ ਸੱਚਮੁੱਚ ਆਪਣੇ ਵੀ ਹਿਰਦੇ ਵਲੂੰਧਰੇ ਗਏ ਸੀ ਗੱਲ ਸੁਣ ਕੇ ਕਿ ਸੱਚੇ ਪਾਤਸ਼ਾਹ ਜੇ ਧੀਆਂ ਦਿੰਨਾ ਤੇ ਫਿਰ ਮਾਪਿਆਂ ਨੂੰ ਕੁਛ ਨਾ ਹੋਵੇ ਤੇ ਫਿਰ ਗਰੀਬੀ ਨਾ ਦੇ, ਤਾਂ ਕਿ ਉਹ ਆਪਣੀ ਹਰ ਰੀਝ ਪੂਰੀ ਕਰ ਸਕਣ। ਬਾਪ ਸਿਰ ਤੇ ਹੋਵੇ ਤੇ ਚਾਹੇ ਕਰਜ਼ਾ ਚੁੱਕੇ ਤੇ ਭਾਵੇਂ ਆਪਣਾ ਆਪ ਵੇਚ ਦੇ, ਉਹਦੀ ਕੋਸ਼ਿਸ਼ ਹੁੰਦੀ ਆ ਕਿ ਮੈਂ ਆਪਣੀ ਧੀ ਦੀ ਹਰ ਰੀਝ ਪੂਰੀ ਕਰਾਂ। ਪਰ ਸਾਧ ਸੰਗਤ ਜੀ, ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਇਹਨਾਂ ਦੋਨਾਂ ਬੱਚੀਆਂ ਨੂੰ ਨਾਲ ਲੈ ਕੇ ਕੁਝ ਸ਼ਾਪਿੰਗ ਕੀਤੀ ਆ ਤੇ ਮੈਂ ਤੇ ਹੈਰਾਨ ਰਹਿ ਗਿਆ ਵੀ ਮੇਰੇ ਵੱਲੋਂ ਤੇ ਆਪ ਸਭ ਸੰਗਤਾਂ ਦੇ ਭਰੋਸੇ ਖੁੱਲ੍ਹੀ ਛੁੱਟੀ ਸੀ ਵੀ ਪੁੱਤਰ, ਜਿੰਨੇ ਸੂਟ ਲੈਣੇ ਆ ਤੇ ਜਿੰਨੇ ਵੀ ਕੀਮਤੀ ਲੈਣੇ ਆ, ਤੂੰ ਰੇਟ ਨਹੀਂ ਪੁੱਛਣਾ। ਪਰ ਧੱਕੇ ਨਾਲ ਬੇਟੀ ਨੇ ਤੇ ਦੋ ਤਿੰਨ ਸੂਟ ਲੈ ਕੇ ਤੇ ਮਨ੍ਹਾ ਕਰਤਾ ਵੀ ਤੁਸੀਂ ਮਹਿੰਗੇ ਲੈ ਰਹੇ ਹੋ, ਇਹ ਬੜੇ ਕੀਮਤੀ ਨੇ, ਮੈਂ ਨਹੀਂ ਲੈਣੇ। ਪਰ ਸਾਧ ਸੰਗਤ ਜੀ, ਮੇਰੀ ਵੀ ਕੋਈ ਜ਼ਿੰਮੇਵਾਰੀ ਬਣਦੀ ਆ, ਕਿਉਂਕਿ ਤੁਸੀਂ ਆਪਣੀ ਕਿਰਤ ਕਮਾਈ ਦੇ ਵਿੱਚੋਂ ਸੇਵਾ ਭੇਜਦੇ ਹੋ ਤੇ ਹੋਰ ਵੀ ਭੈਣ ਭਰਾਵਾਂ ਕੋਲ ਆਲਰੇਡੀ ਮੇਰੇ ਕੋਲ ਸੇਵਾ ਬੜੀ ਜਮ੍ਹਾਂ ਪਈ ਆ। ਤੇ ਸਾਡੀ ਭੈਣ ਆ ਚੀਮਾ ਪਰਿਵਾਰ ਚੋਂ, ਸਾਡੀ ਭੈਣ ਵਿਦੇਸ਼ 'ਚ ਵੱਸਦੀ ਆ ਕਿਤੇ, ਉਹਨਾਂ ਪਿਛਲੇ ਦਿਨੀਂ ਮੇਰੇ ਕੋਲ ਕੁਝ ਸੇਵਾ ਭੇਜੀ ਸੀ। ਅੱਜ ਉਸ ਸੇਵਾ ਦੇ ਵਿੱਚੋਂ ਕੁਛ ਵੀ ਨਹੀਂ, ਬਸ ਅੱਠ ਕੁ ਕੰਬਲ ਲਏ ਨੇ ਮਿਲਣੀਆਂ ਲਈ ਤੇ 8-10 ਸੂਟ ਨੇ, ਕੁਛ ਸ਼ੂਜ਼ ਵਗੈਰਾ ਲਏ ਨੇ। ਇੱਕ ਛੋਟੀ ਬੱਚੀ ਜਿਹੜੀ ਜਿਹਦਾ ਜ਼ਿਕਰ ਹੋਇਆ ਵਿੱਚ, ਉਹਦੇ ਲਈ ਕੁਛ ਰੈਡੀਮੇਡ ਇੱਕੋ ਹੀ ਸੂਟ ਲਿਆ ਇਹਨਾਂ, ਮੈਂ ਤੇ ਕਿਹਾ ਸੀ ਹੋਰ ਵੀ ਲੈ ਲਓ। ਤੇ ਇਹ ਸਾਰਾ 25-30 ਹਜ਼ਾਰ ਦਾ ਸਾਰਾ ਸਮਾਨ ਆਇਆ ਤੇ 11,000 ਰੁਪਈਆ ਅਸੀਂ ਵੀਰ ਲਖਬੀਰ ਸਿੰਘ ਯੂਕੇ ਵਾਲਿਆਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਇਹਨਾਂ ਦੇ ਸਪੁਰਦ ਕਰਤਾ ਸੀਗਾ। ਤੇ ਹੋਰ ਸੰਗਤਾਂ ਵੀ ਲਗਾਤਾਰ ਕੋਈ 500, ਕੋਈ 1100, ਕੋਈ ਕਿਸ ਤਰ੍ਹਾਂ ਲਗਾਤਾਰ ਮੈਨੂੰ ਗੂਗਲ ਪੇ ਕਰ ਰਹੇ ਨੇ। ਤੇ ਅਸੀਂ ਕੋਸ਼ਿਸ਼ ਕਰਨ ਲੱਗੇ ਹਾਂ ਕਿ ਚੰਦ ਹੁਣੇ ਹੀ ਅਸੀਂ ਜਲਦੀ ਇਹਨਾਂ ਦਾ ਆਪਣਾ ਗੂਗਲ ਪੇ ਚਲਾ ਦਈਏ। ਇੱਕ ਤੇ ਸਾਧ ਸੰਗਤ ਜੀ, ਬੇਨਤੀ ਲੱਗਾ ਕਰਨ ਵੀ ਕਈ ਵਾਰੀ ਵਿਆਹ ਦੀਆਂ ਵੀਡੀਓ ਪੈਂਦੀਆਂ ਤੇ ਇੱਕ ਖਾਸ ਕਲਿੱਪ ਵਿੱਚੋਂ ਕੱਟ ਕੇ, ਜਿਹਦੇ ਵਿੱਚ ਪਰਿਵਾਰ ਦਾ ਕੋਈ ਨੰਬਰ ਨੂੰਬਰ ਸ਼ੋਅ ਹੀ ਨਹੀਂ ਹੁੰਦਾ, ਤੇ ਉਹਦੇ ਵਿੱਚ ਫਿਰ ਉਹ ਲੋਕੀ ਆਪਣਾ ਅਕਾਊਂਟ ਨੰਬਰ ਦੇ ਦਿੰਦੇ ਆ। ਤੇ ਪਹਿਲੀ ਵੀਡੀਓ 'ਚ ਸ਼ਾਇਦ ਮੇਰੀ ਸ਼ਕਲ ਨਹੀਂ ਸੀ ਨਜ਼ਰ ਆ ਰਹੀ, ਹੁਣ ਮੈਂ ਤੁਹਾਡੇ ਸਨਮੁਖ ਹਾਂ। ਤੇ ਤੁਸੀਂ ਮੈਨੂੰ ਫੋਨ ਕਰਕੇ ਜੇ ਬਾਈ ਚਾਂਸ ਕੋਈ ਇਸ ਤਰ੍ਹਾਂ ਦਾ ਕਨਫਿਊਜ਼ਨ ਹੋ ਜੇ ਤੇ ਤੁਸੀਂ ਪਰਿਵਾਰ ਦਾ ਮੇਰੇ ਕੋਲ ਨਾਂ, ਨੰਬਰ, ਪਤਾ, ਇਹ ਪਰਿਵਾਰ ਜਿਹੜਾ ਜੇ ਅੰਮ੍ਰਿਤਸਰ ਤੋਂ ਮਜੀਠਾ ਰੋਡ ਦੇ ਉੱਤੇ ਵੱਡੇ ਨਾਗ ਪਿੰਡ ਆ, ਉੱਥੇ ਇਹ ਬੇਟੀਆਂ ਦੋਨੋਂ ਰਹਿੰਦੀਆਂ ਨੇ ਤੇ 3 ਤਰੀਕ ਨੂੰ ਆਨੰਦ ਕਾਰਜ ਆ। ਤੇ ਕੋਸ਼ਿਸ਼ ਕਰਾਂਗੇ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਹੁਣ ਸਾਰੀਆਂ ਜ਼ਿੰਮੇਵਾਰੀਆਂ ਵਿਆਹ ਦੀਆਂ ਬੇਟੀ ਦੀਆਂ ਨਿਭਾਉਣ ਦਾ ਯਤਨ ਕਰਾਂਗੇ। ਤਮਾਮ ਦੁਨੀਆ 'ਚ ਵਸਦੀ ਸੰਗਤ ਦਾ ਬੇਹੱਦ ਅਸੀਂ ਸ਼ੁਕਰਗੁਜ਼ਾਰ ਹਾਂ ਜਿਹੜੇ ਸਾਡੇ ਤੇ ਭਰੋਸਾ ਕਰਦੇ ਆ। ਹਾਂ, ਕੁਝ ਲੋਕ ਗਲਤਫਹਿਮੀਆਂ ਵੀ ਪਾਉਣ ਦਾ ਯਤਨ ਹਮੇਸ਼ਾ ਕਰਦੇ ਆਏ ਨੇ ਤੇ ਕਰਦੇ ਰਹਿਣਗੇ, ਪਰ ਦਾਸ ਵੱਲੋਂ 11 ਸਾਲ ਹੋ ਗਏ ਨੇ, ਮੈਂ ਅੱਜ ਤੱਕ ਕਦੀ ਕਿਸੇ ਦੀ ਝੂਠੀ ਤੇ ਫੇਕ ਵੀਡੀਓ ਨਹੀਂ ਪਾਈ, ਨਾ ਕਦੀ ਉਹ ਪ੍ਰਮੋਟ ਕੀਤੀ ਆ, ਨਾ ਸ਼ੇਅਰ ਕੀਤੀ ਆ। ਤੇ ਇਹ ਵਾਕਿਆ ਹੀ ਇਹ ਦੋ ਧੀਆਂ ਜਿਨ੍ਹਾਂ ਦਾ ਮਾਂ-ਬਾਪ ਸਿਰ ਤੇ ਨਹੀਂ ਗਾ, ਭਰਾ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਿਆ, ਉਹਦੀ ਬੇਟੀ ਨੂੰ ਵੀ ਇਹ ਪਾਲ ਰਹੀਆਂ ਨੇ, ਆਸਰਾ ਦੇ ਰਹੀਆਂ ਨੇ ਤੇ ਇਸ ਤਰ੍ਹਾਂ ਹੀ ਮਿਹਨਤ ਮਜ਼ਦੂਰੀ ਕਰਕੇ ਕੰਮ ਕਰ ਰਹੀਆਂ ਨੇ। ਕਿੱਦਾਂ ਪੁੱਤਰ, ਰੋਣਾ ਕਿਉਂ? ਰੋਣ ਵਾਲੀ ਕਿਹੜੀ ਗੱਲ ਆ? ਹੈਂ, ਹੁਣ ਨਹੀਂ ਰੋਣਾ। ਕਿਹੜੀ ਚੀਜ਼ ਤੈਨੂੰ ਚਾਹੀਦੀ ਆ? ਵੇਖ, ਸਾਰਾ ਕੁਝ ਤੈਨੂੰ ਸਾਰੀ ਸੰਗਤ ਨੇ ਉਹਦੇ ਭਰੋਸੇ ਦੇ ਨਾਲ ਤੈਨੂੰ ਸਭ ਕੁਝ ਮਿਲ ਗਿਆ। ਇਦਾਂ ਨਹੀਂ ਕਰੀਦਾ। ਹੁਣ ਪੁੱਤਰ ਵੇਖ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਕਿੰਨੀ ਬਖਸ਼ਿਸ਼ ਕੀਤੀ ਆ। ਹੈਂ?
ਅੰਕਲ ਜੀ ਉਹਨਾਂ ਨੇ ਜੋ ਕੁਛ ਕਿਹਾ ਬਿਲਕੁਲ ਸੱਚ ਕਿਹਾ। ਅੱਜ ਜਿੰਨੀ ਵੀ ਮਦਦ ਆ ਮੇਰੀ ਅੰਕਲ ਜੀ ਉਹਨਾਂ ਨੇ ਹੀ ਕੀਤੀ ਆ। ਮੇਰੇ ਕਿਸੇ ਰਿਸ਼ਤੇਦਾਰ ਨੇ, ਮੇਰੇ ਕਿਸੇ ਭਰਾ ਨੇ ਮੇਰੀ ਕੋਈ ਬਾਂਹ ਨਹੀਂ ਫੜੀ। ਅੱਜ ਅੰਕਲ ਜੀ ਨੇ ਮੈਨੂੰ ਸਾਰਾ ਮੇਰੇ ਵਿਆਹ ਦਾ ਕੱਪੜਾ, ਇੱਥੋਂ ਤੱਕ ਕਿ ਮੈਨੂੰ ਜੁੱਤੀਆਂ ਤੱਕ ਵੀ ਅੰਕਲ ਜੀ ਉਹਨਾਂ ਨੇ ਲੈ ਕੇ ਦਿੱਤੀਆਂ ਹੈ।
ਕੋਈ ਗੱਲ ਨਹੀਂ।
ਤੇ ਮੇਰੇ ਸੌਦੇ ਦੀ ਵੀ ਸਾਰੀ ਅੰਕਲ ਜੀ ਉਹਨਾਂ ਨੇ ਜ਼ਿੰਮੇਵਾਰੀ ਚੱਕੀ ਆ। ਮੈਂ 10 ਸਾਲ ਕੋਠੀ 'ਚ ਕੰਮ ਕੀਤਾ, ਮੇਰੇ ਕਿਸੇ ਨੇ 1 ਰੁਪਈਏ ਦੀ ਵੀ ਕੋਈ ਮਦਦ ਨਹੀਂ ਕੀਤੀ। ਅੱਜ ਅੰਕਲ ਜੀ ਹੁਣਾਂ ਨੇ ਮੈਨੂੰ
ਮੈਂ ਕੁਛ ਨਹੀਂ ਕੀਤਾ ਪੁੱਤਰ, ਇਹ ਸਭ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਕੀਤਾ, ਸੰਗਤ ਕਰਨ ਡਈ ਆ। ਇਹ ਉਹ ਚੀਮਾ ਪਰਿਵਾਰ ਦੀ ਇੱਕ ਭੈਣ ਆ, ਜਿਹਨੇ ਮੇਰੀ ਕੁਛ ਉਹਦੀ ਸੇਵਾ, ਮੇਰੇ ਕੋਲ ਕੁਛ ਜਮ੍ਹਾਂ ਪਈ ਸੀ 60-65 ਹਜ਼ਾਰ ਰੁਪਈਆ, ਇਹ ਉਹਦੇ ਚੋਂ ਮੈਂ ਇਹ 25-30 ਹਜ਼ਾਰ ਰੁਪਈਆ ਸਾਰਾ, ਤੂੰ ਤੇ ਖਰਚਾ ਹੀ ਨਹੀਂ ਕਰਨ ਦਿੰਦੀ।
ਪਰ ਅੱਜ ਅੰਕਲ ਜੀ ਮੇਰੇ ਕੋਲ ਮੇਰਾ ਰੱਬ ਬਣ ਕੇ ਆਏ ਆ। ਮੈਨੂੰ ਰੱਬ ਵਾਂਗ ਆਪਣੇ ਅੰਕਲ ਤੇ ਵਿਸ਼ਵਾਸ ਆ। ਅੱਜ ਜਿੰਨੀ ਮਦਦ ਮੇਰੀ ਅੰਕਲ ਨੇ ਕੀਤੀ ਨਾ, ਸ਼ਾਇਦ ਮੇਰਾ ਆਪਣਾ ਵੀ ਭੈਣ ਭਰਾ ਕੋਈ ਮੇਰੀ ਇੰਨੀ ਮਦਦ ਨਾ ਕਰਦਾ।
ਕੋਈ ਗੱਲ
ਅੱਜ ਮੈਂ ਅੰਕਲ ਦੀ ਕਿਰਪਾ ਨਾਲ ਇੱਥੇ ਤੱਕ ਆਪਣੀ ਪਸੰਦ ਦਾ ਇੱਕ ਇੱਕ ਸੂਟ ਲਿਆਈ ਆ। ਮੈਨੂੰ ਅੰਕਲ ਕਹਿੰਦੇ, ਭਾਵੇਂ ਤੂੰ 20,000 ਦਾ ਸੂਟ ਲੈ, ਭਾਵੇਂ 30,000 ਦਾ ਲੈ। ਉੱਥੋਂ ਤੱਕ ਮੈਨੂੰ ਅੰਕਲ ਉਹਨਾਂ ਨੇ ਸਭ ਕੁਛ ਦਵਾਇਆ ਆ। ਮੇਰੀ ਇੱਕ ਇੱਕ ਚੀਜ਼ ਅੰਕਲ ਜੀ ਹੁਣਾਂ ਨੇ ਅੱਜ ਮੈਨੂੰ ਦਵਾਈ ਆ। ਅੰਕਲ ਜੀ ਬਲਵਿੰਦਰ ਸਿੰਘ ਪਿੰਡ PAKHOKE, ਇਹਨਾਂ ਨੇ ਅੱਜ ਮੇਰੀ ਸਾਰੀ ਮਦਦ ਕੀਤੀ ਆ। ਮੇਰੇ ਘਰ ਇੱਕ ਇੱਕ ਚੀਜ਼ ਪਹੁੰਚਾਈ ਆ ਅੱਜ ਇਹਨਾਂ ਨੇ।
ਪੁੱਤਰ, ਮੇਰੀ ਡਿਊਟੀ ਆ, ਵੇਖੋ ਸੰਗਤ ਨੇ ਮੇਰੇ ਤੇ ਭਰੋਸਾ ਕਰਕੇ ਮੈਨੂੰ ਲੱਖਾਂ ਰੁਪਈਏ ਭੇਜ ਦਿੰਦੀ ਆ। ਤੇ ਚਲੋ ਕੋਈ ਨਹੀਂ, ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਕਿਰਪਾ ਤੇ ਹੋਰ ਵੀ ਜਿਹੜੀ ਚੀਜ਼ ਦੀ ਲੋੜ ਆ। ਹੁਣ ਵੇ ਫੋਨ, ਮੇਰੀ ਬੇਟੀ ਫੋਨ ਕਰਨ ਡਈ ਸੀ, ਕੀ ਆਖਣ ਡਈ ਸੀ?
ਮੈਨੂੰ ਦੀਦੀ ਹੋਣੀ ਕਹਿੰਦੇ ਕਿ ਮਹਿੰਗੇ ਤੋਂ ਮਹਿੰਗਾ ਚੂੜਾ ਲੈ, ਮਹਿੰਗੇ ਤੋਂ ਮਹਿੰਗਾ ਪਰਸ ਲੈ, ਜਿਹੜੀ ਚੀਜ਼ ਦੀ ਤੈਨੂੰ ਲੋੜ ਆ ਤੂੰ 10-12 ਹਜ਼ਾਰ ਤੋਂ ਘੱਟ ਨਹੀਂ ਲੈਣੀ।
ਇੱਥੋਂ ਤੱਕ ਕਿ ਉਸ ਤੋਂ ਉੱਪਰ ਲੈਣੀ ਆ, ਉਸ ਤੋਂ ਨੀਚੇ ਨਹੀਂ ਲੈਣੀ। ਕੋਸ਼ਿਸ਼ ਕਰ ਕਿ 30,000 ਤੱਕ ਲੈ, ਮੇਰੇ ਵੱਲੋਂ ਲੈ।
ਨਹੀਂ, ਕੋਈ ਗੱਲ ਨਹੀਂ।
ਜਿਨ੍ਹਾਂ ਨੇ ਤੈਨੂੰ ਚੂੜਾ ਲੈ ਕੇ ਦਿੱਤਾ, ਉਹਨਾਂ ਨੂੰ ਮਨਾ ਕਰ ਤੇ ਮੇਰੇ ਵੱਲੋਂ ਚੂੜਾ ਲੈ, ਆਪਣੀ ਮਨਪਸੰਦ ਦਾ ਤੇ ਵਧੀਆ ਤੇ ਮਹਿੰਗਾ ਚੂੜਾ ਲੈ।
ਨਹੀਂ, ਕੋਈ ਗੱਲ ਨਹੀਂ। ਜਿਸ ਤਰ੍ਹਾਂ ਜੋ ਪੁੱਤਰ ਤੈਨੂੰ ਹੁਣ ਚਾਹੀਦਾ ਨਾ, ਤੂੰ ਸਾਨੂੰ ਦੱਸਣਾ, ਸਤਿਗੁਰੂ ਕਿਰਪਾ ਕਰਨਗੇ। ਸਾਧ ਸੰਗਤ ਜੀ, ਇੱਕ ਇੱਕ ਪੈਸਾ, ਇੱਕ ਇੱਕ ਜਿਹੜੀ ਸੇਵਾ ਤੁਹਾਡੀ ਸਾਡੇ ਤੱਕ ਪਹੁੰਚੇਗੀ। ਤੇ ਹੁਣ ਜ਼ਿੰਮੇਵਾਰੀ ਲੱਗ ਗਈ, ਡਿਊਟੀ ਲੱਗ ਗਈ ਆ ਸੰਗਤ ਵੱਲੋਂ, ਸਤਿਗੁਰੂ ਸੱਚੇ ਪਾਤਸ਼ਾਹ ਵੱਲੋਂ ਕਿ ਇਸ ਧੀ ਦੇ ਵਿਆਹ ਦੀ ਸਾਰੀ ਜ਼ਿੰਮੇਵਾਰੀ ਜਿਹੜੀ ਆ ਪੂਰੀ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਨਿਭਾਵਾਂਗੇ। ਜੋ ਕੁਝ ਲਵਾਂਗੇ, ਜੋ ਕੁਝ ਖਰਚਾਂਗੇ, ਇੱਕ ਇੱਕ ਚੀਜ਼ ਦਾ ਹਿਸਾਬ ਕਿਤਾਬ ਪਰਿਵਾਰ ਨਾਲ ਵੀ ਸਾਂਝਾ ਕਰਾਂਗੇ ਤੇ ਸੰਗਤ ਨਾਲ ਵੀ ਸਾਂਝਾ ਕਰਾਂਗੇ। ਔਰ ਸਾਧ ਸੰਗਤ ਜੀ, ਇਸ ਚੀਜ਼ ਦਾ ਖਿਆਲ ਰੱਖਿਓ ਕਿ ਪਰਿਵਾਰ ਦਾ ਨੰਬਰ, ਇੱਕ ਵਾਰੀ ਨੰਬਰ ਪੁੱਤਰ ਬੋਲੋ ਆਪਣਾ।
ਸਾਡਾ ਨੰਬਰ 8264481252।
ਹਾਂਜੀ, ਇਹ ਸਾਧ ਸੰਗਤ ਜੀ ਇਹਨਾਂ ਦਾ ਫੋਨ ਨੰਬਰ ਆ, ਪਹਿਲਾਂ ਵੀ ਵੀਡੀਓ 'ਚ ਸ਼ੇਅਰ ਆ ਤੇ ਅਸੀਂ ਕੋਸ਼ਿਸ਼ ਕਰਨ ਲੱਗੇ ਆ ਉਹਦੇ ਤੇ WhatsApp ਵੀ ਚਲਾਉਣ ਲੱਗੇ ਆ ਤੇ Google Pay ਵੀ ਇਹਨਾਂ ਦਾ ਹੀ ਚਲਾਉਣ ਲੱਗੇ ਆ। ਜਦ ਤੱਕ ਇਹਨਾਂ ਦਾ Google Pay ਨਹੀਂ ਚੱਲਦਾ ਤੇ ਦਾਸ ਦਾ ਨੰਬਰ ਤੁਹਾਡੇ ਕੋਲ ਹੈ 98140 99737, ਇਸ ਨੰਬਰ ਤੇ ਭੇਜ ਦਿਓ। ਅੱਜ ਤਕਰੀਬਨ 15-16 ਹਜ਼ਾਰ ਰੁਪਈਆ ਜਿਹੜਾ ਹੁਣ ਤੱਕ ਮੇਰੇ ਫੋਨ ਪੇ 'ਚ, ਮੇਰੇ Google Pay ਦੇ ਵਿੱਚ ਸੰਗਤ ਵੱਲੋਂ ਭੇਜਿਆ ਆ ਗਿਆ। ਹੋਰ ਵੀ ਲਗਾਤਾਰ ਆ ਰਹੀ ਹੈ ਸੇਵਾ ਤੇ ਬੇਹੱਦ ਸ਼ੁਕਰਗੁਜ਼ਾਰ ਤਮਾਮ ਦੁਨੀਆ 'ਚ ਵਸਦੀ ਸੰਗਤ ਦਾ, ਜਿਨ੍ਹਾਂ ਨੇ ਤਕਰੀਬਨ ਹਮੇਸ਼ਾ ਹੀ ਜਦੋਂ ਵੀ ਕਿਸੇ ਪਰਿਵਾਰ ਦੀ ਅਸੀਂ ਵੀਡੀਓ ਪਾਉਂਦੇ ਆ, ਸਾਡੇ ਤੇ ਭਰੋਸਾ ਕਰਦੇ ਆ ਤੇ ਭਰੋਸਾ ਕਰਕੇ ਸੇਵਾ ਭੇਜਦੇ ਆ। ਸਾਡੀ ਕੋਸ਼ਿਸ਼ ਹੁੰਦੀ ਆ ਕਿ ਉਹ ਸੇਵਾ ਸਾਰੀ ਇਮਾਨਦਾਰੀ ਦੇ ਨਾਲ ਜਿਹੜੀ ਆ ਉਹ ਲੋੜਵੰਦ ਪਰਿਵਾਰ ਤੱਕ ਪਹੁੰਚਦੀ ਕਰ ਦਿੱਤੀ ਜਾਏ। ਆਜੋ ਭੈਣ ਜੀ, ਤੁਸੀਂ ਵੀ ਆਓ ਜਰਾ, 2 ਮਿੰਟ ਗੱਲ ਕਰ ਲਓ। ਹਾਂਜੀ, ਕਿਵੇਂ ਮਨ ਖੁਸ਼? ਕੋਈ ਚਿੰਤਾ ਤਾਂ ਨਹੀਂ ਹੁਣ? ਰੋਣ ਵਾਲੀ ਨਹੀਂ ਹੁਣ ਕੋਈ ਗੱਲ। ਹੁਣ ਤੇ ਤੁਹਾਡੀ ਜ਼ਿੰਮੇਵਾਰੀ ਸਤਿਗੁਰੂ ਸੱਚੇ ਪਾਤਸ਼ਾਹ ਆਪ ਡਿਊਟੀਆਂ ਲਾਤੀਆਂ ਸਾਰੀ ਦੁਨੀਆ ਦੇ ਵਿੱਚ ਵਸਦੀ ਸੰਗਤ ਨੇ। ਹਾਂਜੀ, ਜੋ ਚਾਹੀਦਾ ਸਾਰਾ ਕੁਝ ਤੁਹਾਡਾ ਹੁਣ ਮਿਲੇਗਾ। ਹੁਣ ਹਲਵਾਈ ਨਹੀਂ ਮੁੜਦਾ ਹੁਣ।
ਠੀਕ ਹੈ।
ਹੁਣ ਤੇ ਹਲਵਾਈ ਤੁਹਾਡੇ ਕਈ ਹੋਰ ਵਿਆਹ ਕਰ ਦੇਣਗੇ, ਚਿੰਤਾ ਨਾ ਕਰੋ। ਤੇ ਸਤਿਗੁਰੂ ਕਿਰਪਾ ਕਰਨਗੇ। ਇਸੇ ਤਰ੍ਹਾਂ ਹੀ ਸਾਰੀ ਜਿਹੜੀ ਆ ਚੀਜ਼ ਕਰਾਂਗੇ। ਤੇ ਮੈਂ ਕੋਸ਼ਿਸ਼ ਕਰ ਰਿਹਾ ਸੀ ਸਾਧ ਸੰਗਤ ਜੀ ਵੀ ਹੋਰ ਵੀ ਸੂਟ ਲੈ ਲਏ ਜਾਣ। ਦੋਵਾਂ ਭੈਣਾਂ ਨੇ 10 ਕੁ ਸੂਟ ਹੀ ਲਏ ਆ ਤੇ ਮੇਰੇ ਮਨ 'ਚ ਸੀਗਾ ਵੀ ਜੇ ਹੋਰ ਵੀ ਇਹਨਾਂ ਨੂੰ ਚਾਹੀਦੇ ਆ ਸੂਟ, ਆਪਾਂ ਇਹਨਾਂ ਨੂੰ ਹੋਰ ਵੀ, ਕਿਉਂਕਿ ਸੰਗਤ ਸੇਵਾ ਭੇਜ ਰਹੀ ਆ ਤੇ ਵਧੀਆ ਤਰੀਕੇ ਨਾਲ ਕੁੜੀਆਂ ਤੇ ਸੈਂਕੜੇ ਸੂਟ ਲੈ ਜਾਂਦੀਆਂ ਨੇ ਤੇ ਤੂੰ ਫੇਰ ਦੋ ਦੋ ਲੈ ਕੇ ਹੀ ਰੁਕ ਗਈ ਹਾਂ ਵੀ ਬਸ ਹੁਣ।
ਪਰ ਅੰਕਲ ਜੀ, ਜੋ ਤੁਸੀਂ ਅੱਜ ਮੇਰੇ ਲਈ ਕੀਤਾ ਨਾ, ਮੈਂ ਤੁਹਾਨੂੰ ਬਾਰ-ਬਾਰ ਇੱਕੋ ਗੱਲ ਕਹਿੰਦੀ ਆ ਕਿ ਤੁਸੀਂ ਅੱਜ ਮੇਰੇ ਲਈ ਰੱਬ ਬਣ ਕੇ ਆਏ।
ਉਹ ਨਹੀਂ ਪੁੱਤਰ, ਬੰਦਾ ਬੰਦਾ ਹੀ ਬਣਿਆ ਰਵੇ, ਬੜਾ ਵਾ।
ਨਹੀਂ, ਪਰ ਅੰਕਲ ਜੀ, ਕੋਈ ਨਹੀਂ ਇੰਨਾ ਕਿਸੇ ਲਈ ਕਰਦਾ ਜਿੰਨਾ ਤੁਸੀਂ ਅੱਜ ਮੇਰਾ ਕੀਤਾ।
ਗੁਰੂ ਰਾਮਦਾਸ ਸੱਚੇ ਪਾਤਸ਼ਾਹ ਬੜਾ ਕਰਦੇ ਸਾਰੀ ਦੁਨੀਆ ਲਈ, ਉਹ ਤੇ ਡਿਊਟੀਆਂ ਲਾਉਂਦੇ ਸਾਡੇ ਵਰਗੇ।
ਪਰ ਉਹ ਆਪ ਤੁਹਾਡੇ ਰੂਪ 'ਚ, ਉਹਨਾਂ ਦੇ ਰੂਪ 'ਚ ਤੁਸੀਂ ਆਏ ਹੋ।
ਇਹ ਬੜੀ ਵੱਡੀ ਗੱਲ ਹੈ ਪੁੱਤਰ। ਮੈਂ ਤੇ ਸਤਿਗੁਰੂ ਜੀ ਦੇ ਗੁਰਸਿੱਖਾਂ ਦੇ ਚਰਨਾਂ ਦੀ ਧੂੜ ਵਰਗਾ ਵੀ ਨਹੀਂ। ਉਹ ਵੀ ਮੱਥੇ ਨੂੰ ਲਾਉਂਦੇ ਲੋਕ, ਮੈਂ ਤੇ ਉਹਨਾਂ ਵਰਗਾ ਵੀ ਨਹੀਂ, ਪਰ ਫਿਰ ਵੀ ਸਤਿਗੁਰੂ ਕਿਰਪਾ ਕਰਨਗੇ। ਹੁਣ ਇੱਕ ਤੇ ਰੋਣਾ ਨਹੀਂ ਅੱਜ ਤੋਂ ਬਾਅਦ। ਜਿਹੜੀ ਜਿਹੜੀ ਚੀਜ਼ ਦੀ ਲੋੜ ਆ, ਬੇਟੀ ਵੱਲੋਂ ਆ ਗਿਆ ਨਾ ਫੋਨ, ਕਦੀ ਆਂਹਦੇ ਅਲਮਾਰੀ ਲੈ ਦਿਓ, ਕਦੀ ਆਂਹਦੇ LED ਲੈ ਦਿਓ।
ਹਾਂਜੀ, ਦੀਦੀ ਨੇ ਸੱਚ ਇੱਕ ਗੱਲ ਹੋਰ ਕਹੀ, ਦੀਦੀ ਕਹਿੰਦੇ ਬੇਟੀ ਨੂੰ ਇੱਕ ਅਲਮਾਰੀ ਲੈ ਕੇ ਦਿਓ, LED ਲੈ ਕੇ ਦਿਓ, ਜੋ ਗੁੜੀਆ ਦੀ ਖਵਾਹਿਸ਼ ਹੈ ਉਹ ਗੁੜੀਆ ਨੂੰ ਲੈ ਕੇ ਦਿਓ। ਪਰ ਬਹੁਤ ਕੀਤਾ ਇਹਨਾਂ ਨੇ, ਮੇਰੇ ਕੋਲ ਬਿਆਨ ਨਹੀਂ ਹੈਗੇ ਕਿ ਮੈਂ ਕਿਸ ਮੂੰਹ ਤੋਂ ਇਹਨਾਂ ਦੀ ਸਿਫਤ ਕਰਾਂ ਤੇ ਕਿੱਦਾਂ ਮੈਂ ਬਿਆਨ ਕਰਾਂ ਕਿ ਇਹਨਾਂ ਅੱਜ ਮੇਰੇ ਲਈ ਕੀ ਕੀਤਾ ਹੈ।
ਸਾਧ ਸੰਗਤ ਜੀ, ਬਹੁਤ ਮਿਹਰਬਾਨੀ। ਤੁਹਾਡਾ ਭਰੋਸਾ ਹਮੇਸ਼ਾ ਸਾਡੇ ਤੇ ਕਾਇਮ ਰਵੇ, ਸਤਿਗੁਰੂ ਕਿਰਪਾ ਕਰਨਗੇ। ਹੁਣ ਜਿਹੜਾ ਬਰਾਤ ਦੀ ਸਾਂਭ ਸੰਭਾਲ ਦਾ ਜਿਹੜਾ ਖਰਚਾ ਵਾ, ਰੋਟੀ ਪਾਣੀ, ਅਜੇ ਰਾਸ਼ਨ ਪਾਣੀ ਲੈਣਾ ਵਾ। ਇੱਕ ਸਿੰਘ ਵੱਲੋਂ ਆ ਰਿਹਾ ਸੀਗਾ ਫੋਨ ਵੀ ਜਿੱਥੋਂ ਰਾਸ਼ਨ ਲੈਣਾ ਮੈਨੂੰ ਉਹਨਾਂ ਦਾ QR code ਭੇਜ ਦਿਓ, ਮੈਂ ਸੇਵਾ ਕਰਨੀ ਚਾਹੁੰਦਾ। ਬੜੀ ਸੰਗਤ ਆ, ਕੋਈ ਗੱਲ ਨਹੀਂ, ਆਪਾਂ ਸਾਰਿਆਂ ਦੀ ਤਿਲ ਫੁੱਲ ਭੇਟਾ ਰਲ ਮਿਲ ਕੇ ਇਹ ਧੀ ਦੀ ਹਰ ਇੱਕ ਖਾਹਿਸ਼ ਪੂਰੀ ਕਰਕੇ ਤੇ ਵਧੀਆ ਢੰਗ ਨਾਲ ਡੋਲੀ ਤੋਰਾਂਗੇ ਜੀ। ਕੋਈ ਗੱਲ ਨਹੀਂ ਪੁੱਤਰ, ਸਤਿਗੁਰੂ ਕਿਰਪਾ ਕਰਨਗੇ, ਇਸੇ ਤਰ੍ਹਾਂ ਹੀ ਤੇਰੀ ਹਰ ਚੀਜ਼, ਹਰ ਰੀਝ ਪੂਰੀ ਹੋਏਗੀ। ਠੀਕ ਹੈ ਜੀ। ਸਾਧ ਸੰਗਤ ਜੀ, ਬਹੁਤ ਸ਼ੁਕਰਗੁਜ਼ਾਰ ਹਾਂ ਕਿਉਂਕਿ ਅੱਜ ਹੀ ਵੀਡੀਓ ਪਾਈ ਤੇ ਚੰਦ ਘੰਟਿਆਂ 'ਚ ਹੀ ਸੰਗਤ ਨੇ ਸੇਵਾ ਭੇਜੀ ਤੇ ਨਾਲ ਦੀ ਨਾਲ ਹੀ ਸਤਿਗੁਰੂ ਦੀ ਕਿਰਪਾ ਨਾਲ ਥੋੜ੍ਹੀ ਜਿਹੀ ਬਹੁਤੀ ਸ਼ਾਪਿੰਗ ਕਰ ਰਹੇ ਹਾਂ। ਬਾਕੀ ਜਿਹੜਾ ਰਹਿੰਦਾ ਕੰਮ ਉਹ ਵੀ ਜਿਹੜਾ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਨੇਪਰੇ ਚਾੜ੍ਹਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਧੰਨਵਾਦ। ਹੁਣ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵਿੰਦਰ ਸਿੰਘ ਪੱਖੋਕੇ, ਤੁਸੀਂ ਸਾਰੇ ਜਾਣਦੇ ਹੀ ਹੋ। ਮੇਰੇ ਨਾਲ ਆ ਬੇਟੀ ਬੇਬੀ, ਜਿਹਦੇ ਵਿਆਹ ਦੀ ਵੀਡੀਓ ਆਪ ਸਭ ਸੰਗਤਾਂ ਦੇ ਨਾਲ ਸਾਂਝੀ ਕੀਤੀ ਸੀ। ਪੂਰੀ ਦੁਨੀਆ 'ਚ ਵਸਦੀ ਸੰਗਤ ਨੇ ਇੰਨਾ ਪਿਆਰ ਸਤਿਕਾਰ ਦਿੱਤਾ ਔਰ ਸ਼ਾਇਦ ਇਹ ਮੇਰੀ ਜ਼ਿੰਦਗੀ ਦਾ ਵੀ ਇਹ ਪਹਿਲੀ ਵਾਰੀ ਇਹ ਤਜਰਬਾ ਹੋਇਆ ਜੇ ਕਿ 2 ਘੰਟੇ ਦੇ ਅੰਦਰ ਅੰਦਰ ਸਾਡੇ ਗੂਗਲ ਪੇ ਦੀ ਲਿਮਟ ਜਿਹੜੀ ਆ ਉਹ ਕ੍ਰਾਸ ਹੋ ਜਾਂਦੀ ਸੀ, ਕਿਉਂਕਿ ਇੱਕ ਦਿਨ ਦੇ ਵਿੱਚ 25 ਤੋਂ ਵੱਧ ਟ੍ਰਾਂਜੈਕਸ਼ਨਸ ਨਹੀਂ ਹੁੰਦੀਆਂ। ਮੇਰਾ ਖਿਆਲ ਬੇਬੀ ਦਾ ਜਿਹੜਾ ਗੂਗਲ ਪੇ ਆ ਇਹਦੇ ਨੰਬਰ ਦੇ ਉੱਤੇ ਜਿਹੜਾ ਸੀ 6264381252 ਤੇ, ਉਹ ਘੰਟਾ 2 ਘੰਟੇ ਦੇ ਵਿੱਚ ਹੀ ਮੁੜ ਕੇ ਫੋਨ ਆਉਣੇ ਸ਼ੁਰੂ ਹੋ ਜਾਂਦੇ ਸੀ ਜੀ, ਗੂਗਲ ਪੇ ਨਹੀਂ ਹੋ ਰਿਹਾ ਬੇਟੀ ਦੇ ਫੋਨ ਤੇ। ਮੈਂ ਆਪਣਾ ਨੰਬਰ ਦਿੰਦਾ ਸੀ, ਉਹ ਥੋੜ੍ਹਾ ਜਿਹਾ ਟਾਈਮ ਵੱਧ ਕੱਢ ਜਾਂਦਾ ਸੀ ਤੇ ਉਹ ਵੀ ਬਲੌਕ ਹੋ ਜਾਂਦਾ ਸੀਗਾ ਵੀ ਬਸ ਜੀ ਹੁਣ 24 ਘੰਟੇ ਬਾਅਦ ਹੋਣਗੇ। ਮਤਲਬ ਇਸ ਤਰ੍ਹਾਂ ਦਾ ਤਜਰਬਾ ਇਹ ਪਹਿਲੀ ਵਾਰੀ ਹੋਇਆ। ਤੇ ਤਮਾਮ ਦੁਨੀਆ ਦੇ ਵਿੱਚ ਵਸਦੀ ਸੰਗਤ ਨੇ ਸੱਚਮੁੱਚ, ਬੇਬੀ ਨੇ ਜਿਵੇਂ ਆਪਣੀ ਮੁਸ਼ਕਲ ਦੱਸੀ, ਆਪਣਾ ਦੁੱਖ ਜਿਹੜਾ ਸੰਗਤ ਨਾਲ ਸਾਂਝਾ ਕੀਤਾ ਤੇ ਉਹ ਦਿਲ ਦੀ ਹੂਕ ਜਿਹੜੀ ਸੀ ਉਹ ਸੰਗਤਾਂ ਦੇ ਮਨਾਂ 'ਚ ਜਾ ਕੇ ਵੱਜੀ ਆ। ਤੇ ਸੱਚਮੁੱਚ ਜਿਹਦੇ ਤੱਕ ਵੀ ਇਹ ਵੀਡੀਓ ਪਹੁੰਚੀ ਆ ਤੇ ਜਿਹਦੇ ਘਰ ਵੀ ਕੋਈ ਧੀ ਹੈਗੀ ਆ, ਪੁੱਤਰ ਹੈਗੇ ਆ, ਹਰੇਕ ਦੀ ਕੋਸ਼ਿਸ਼ ਸੀ ਕਿ ਸਾਡਾ ਭਾਵੇਂ 100 ਰੁਪਈਆ ਹੀ ਸ਼ਗਨ ਲਾਓ। ਮੈਂ ਹੁਣ ਪਿਛਲੇ 2 ਦਿਨ ਤੋਂ ਲਗਾਤਾਰ ਸੰਗਤਾਂ ਨੂੰ, ਜਿਹੜੇ ਵੀਡੀਓ ਵੇਖਣਗੇ ਉਹਨਾਂ ਨੂੰ ਪਤਾ ਹੀ ਆ, ਸ਼ਾਇਦ ਸੈਂਕੜੇ ਲੋਕਾਂ ਨੂੰ ਮੈਂ ਅਪੀਲ ਕੀਤੀ ਹੈ ਵੀ ਸਾਧ ਸੰਗਤ ਜੀ, ਹੁਣ ਪੈਸਿਆਂ ਦੀ ਲੋੜ ਨਹੀਂ, ਤੁਹਾਡੀਆਂ ਅਰਦਾਸਾਂ ਦੁਆਵਾਂ ਦੀ ਲੋੜ ਹੈ ਕਿ ਬੇਟੀ ਦਾ ਜਿਹੜਾ ਗ੍ਰਹਿਸਥ ਜੀਵਨ ਆ ਉਹ ਹੁਣ ਸੁੱਖਾਂ ਮਈ ਬੀਤੇ, ਉਹਨੂੰ ਅਗਲੇ ਘਰ 'ਚ ਜਾ ਕੇ ਖੁਸ਼ੀਆਂ ਖੇੜੇ ਮਿਲਣ, ਕਿਉਂਕਿ ਇਸ ਘਰ ਦੇ ਵਿੱਚ ਬੜੀਆਂ ਮੁਸ਼ਕਲਾਂ, ਤੰਗੀਆਂ, ਤੁਰਸ਼ੀਆਂ 'ਚ ਜ਼ਿੰਦਗੀ ਗੁਜ਼ਰੀ ਆ। ਤੇ ਤੁਸੀਂ ਅਰਦਾਸ ਸਾਰੇ ਕਰਿਓ।
ਬੇਟੀ ਨਾਲ ਆ, ਚਲੋ ਗੱਲ ਕਰਦੇ ਆ। ਤੁਸੀਂ ਹੈਰਾਨ ਹੋ ਜਾਓਗੇ ਕਿ ਬੇਟੀ ਦਾ ਅਕਾਊਂਟ ਬਲੌਕ ਕਰ ਦਿੱਤਾ। ਔਰ ਗੱਲ ਕਰਦਿਆਂ ਇੱਕ ਵੀਰ ਨਾਲ ਗੱਲ ਹੋ ਰਹੀ ਆ ਫੋਨ ਦੇ ਉੱਤੇ ਤੇ ਤਿੰਨ ਵਿੱਚ ਮਿਸ ਕਾਲਾਂ ਆ ਰਹੀਆਂ ਨੇ। ਕਈ ਆਬਜੈਕਸ਼ਨ ਲੱਗਦੇ ਨੇ, ਕਈ ਬੰਦੇ ਇਤਰਾਜ਼ ਕਰਦੇ ਨੇ ਵੀ ਕੀ ਕਾਰਨ ਆ ਵੀ ਫੋਨ ਨਹੀਂ ਚੁੱਕਦੇ ਜੀ, ਫੋਨ ਬੰਦ ਆ ਰਿਹਾ। ਮੈਂ ਕਿਹਾ ਜੀ ਫੋਨ ਬੰਦ ਨਹੀਂ ਗਾ, ਤੇ ਸਿਰਫ ਇਹੀ ਆ ਵੀ ਫੋਨ ਬਿਜ਼ੀ ਬਹੁਤ ਆ। ਮੇਰਾ ਫੋਨ ਆਪਣਾ ਵੀ ਇਸ ਤਰ੍ਹਾਂ ਹੀ ਚੱਲਿਆ। ਤਮਾਮ ਦੁਨੀਆ 'ਚ ਵਸਦੀ ਸੰਗਤ ਦੇ ਬੇਹੱਦ ਸ਼ੁਕਰਗੁਜ਼ਾਰ ਹਾਂ, ਜਿਹਨੇ ਦਾਸ ਦੇ ਛੋਟੀ ਜਿਹੀ ਬੇਨਤੀ ਦੇ ਉੱਤੇ ਐਡਾ ਵੱਡਾ ਹੁੰਗਾਰਾ ਦਿੱਤਾ ਕਿ ਹੁਣ ਤੱਕ ਦੇ ਸਾਰੇ ਰਿਕਾਰਡ ਟੁੱਟ ਗਏ। ਬਹੁਤ ਧੰਨਵਾਦ। ਬੇਟੀ ਨਾਲ ਗੱਲ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਦੀ ਇੰਨੀ ਕੁ ਕਿਰਪਾ ਹੋ ਗਈ ਆ ਕਿ ਵੀਰੇ ਮੇਰੀ ਝੋਲੀ ਛੋਟੀ ਪੈ ਗਈ ਆ ਪਵਾਉਣ ਨੂੰ। ਇੰਨੀ ਜ਼ਿਆਦਾ ਮੈਨੂੰ ਲੋੜ ਤੋਂ ਵੱਧ ਮਿਲ ਗਿਆ ਆ। ਇਸ ਕਰਕੇ ਹੁਣ ਮੇਰੀ ਸਾਰੀਆਂ ਭੈਣਾਂ, ਭਰਾਵਾਂ, ਮਾਂ ਪਿਓ ਅੱਗੇ ਬੇਨਤੀ ਆ ਕਿ ਹੁਣ ਮੈਨੂੰ ਆਸ਼ੀਰਵਾਦ ਭੇਜਣ ਤੇ ਮੇਰੇ ਲਈ ਪਿਆਰ ਭੇਜਣ। ਹੁਣ ਮੈਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਆ। ਭਲਾ ਹੋਵੇ ਭਾਜੀ ਬਲਵਿੰਦਰ ਸਿੰਘ ਹੋਣਾਂ ਦਾ, ਜਿਨ੍ਹਾਂ ਨੇ ਮੇਰੀ ਇੰਨੀ ਮਦਦ ਕੀਤੀ ਆ। ਤੇ ਮੈਨੂੰ ਕਈ ਲੋਕਾਂ ਨੇ ਇਹ ਵੀ ਪੁੱਛਿਆ ਆ ਕਿ ਵੀਡੀਓ ਫੇਕ ਆ, ਪਰ ਮੈਂ ਇੱਕੋ ਗੱਲ ਕਹੀ ਆ ਕਿ ਭਾਜੀ ਹੁਣੀ ਨਾ ਵੀਡੀਓ ਝੂਠੀ ਪਾਉਂਦੇ ਆ ਤੇ ਨਾ ਉਹ ਫੇਕ ਪਾਉਂਦੇ ਆ ਤੇ ਨਾ ਕਦੀ ਕੋਈ ਵੀਡੀਓ ਫੇਕ ਹੋਈ ਆ।
ਅੱਛਾ ਪੁੱਤਰ, ਮੈਨੂੰ ਇਹ ਦੱਸ ਵੀ 5-7 ਲੱਖ ਰੁਪਈਆ ਆਇਆ।
ਹਾਂਜੀ।
ਤੇ ਬਸ ਤੂੰ ਕਹਿਣਾ ਸ਼ੁਰੂ ਕਰਤਾ ਵੀ ਬਸ ਕਰੋ।
ਵਾਹਿਗੁਰੂ ਜੀ, ਮੈਨੂੰ ਕਿਸੇ ਚੀਜ਼ ਦਾ ਲਾਲਚ ਨਹੀਂ ਹੈਗਾ। ਮੇਰੇ ਘਰ ਜਿਸ ਦਿਨ ਤੁਸੀਂ ਪਹੁੰਚੇ ਤੇ ਮੇਰੇ ਘਰ 1 ਰੁਪਈਆ ਨਹੀਂ ਸੀਗਾ ਹੈਗਾ ਤੇ ਰਾਸ਼ਨ ਤੱਕ ਨਹੀਂ ਸੀਗਾ ਹੈਗਾ। ਸਾਡਾ ਹਲਵਾਈ ਵੀ ਵਾਪਸ ਚੱਲ ਗਿਆ ਸੀ, ਮੈਂ ਅੱਗੇ ਵੀ ਜ਼ਿਕਰ ਕੀਤਾ।
ਹਾਂਜੀ।
ਹੈ ਨਾ ਜੀ? ਤੇ ਇਸ ਕਰਕੇ ਮੇਰੇ ਵਰਗੀਆਂ ਹੋਰ ਵੀ ਬੜੀਆਂ ਭੈਣਾਂ ਨੇ।
ਬੜੀਆਂ, ਰੋਜ਼ ਫੋਨ ਆਉਂਦੇ ਆ।
ਹੈ ਨਾ ਜੀ?
ਹਾਂਜੀ।
ਤੇ ਮੈਂ ਚਾਹੁੰਦੀ ਆ ਕਿ ਜਿੱਦਾਂ ਸਾਰੇ ਵੀਰ ਭਰਾ ਭੈਣਾਂ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ, ਹੋਰਾਂ ਭੈਣਾਂ ਨਾਲ ਵੀ ਐਵੇਂ ਹੀ ਖੜ੍ਹਨਾ।
ਤੇਰੇ ਤੋਂ ਪਹਿਲਾਂ ਵੀ ਖੜ੍ਹਦੇ ਰਹੇ ਆ, ਤੇਰੇ ਤੋਂ ਬਾਅਦ ਚ ਵੀ ਖੜ੍ਹਨਗੇ। ਪਰ ਮੈਂ ਇੱਕ ਗੱਲ ਦੱਸਾਂ, ਮੈਨੂੰ ਨਾ ਆਪਣਾ ਜੂਠਾ ਪਾਣੀ ਇੱਕ ਬੋਤਲ 'ਚ ਪਾ ਦੇ, ਮੈਂ ਉਹ ਪਾਣੀ ਜਿਹੜਾ ਨਾ ਆਪਣੇ ਦੇਸ਼ ਦੇ ਲੀਡਰਾਂ ਨੂੰ ਪਿਆਲਾਂ, ਜਿਹੜੇ ਰੱਜਦੇ ਹੀ ਨਹੀਂ। ਤੂੰ 5-7 ਲੱਖ ਰੁਪਈਏ 'ਚ ਹੀ ਕਹਿਣ ਡਈ ਆ ਬਸ ਕਰੋ, ਮੈਨੂੰ ਹੋਰ ਨਹੀਂ ਚਾਹੀਦੇ। ਉਹ DIG ਇੱਕ, ਉਹ ਸਾਡੇ ਪੁਲਿਸ ਅਫਸਰ ਕਈ ਨੇ, ਉਹ ਰੱਜਦੇ ਹੀ ਨਹੀਂ। ਇੰਨਾ ਪੈਸਾ ਇਕੱਠਾ ਕੀਤਾ, ਕਿੱਲੋਆਂ ਨਾਲ ਸੋਨਾ ਇਕੱਠਾ ਕੀਤਾ, ਕਈ ਕੁਝ ਕੀਤਾ। ਮੈਂ ਉਹਨਾਂ ਨੂੰ ਥੋੜ੍ਹਾ ਜਿਹਾ ਤੇਰਾ ਜੂਠਾ ਖਵਾਲਾਂ ਵੀ ਉਹਨਾਂ ਨੂੰ ਵੀ ਥੋੜ੍ਹੀ ਬਹੁਤੀ ਜਿਹੜੀ ਆ, ਉਹ ਥੋੜ੍ਹੀ ਬਹੁਤੀ ਆ ਜੇ ਸ਼ਰਮ, ਉਹਨਾਂ ਦੇ ਮਨ 'ਚ ਵੀ ਕੋਈ ਸਿਦਕ ਭਰੋਸਾ ਆ ਜੇ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਪਾਉਣ ਦਾ ਮੇਰਾ ਮਤਲਬ ਹੈ ਵੀ ਐਸੇ ਲੋਕ ਵੀ ਹੈਗੇ ਜੇ ਦੁਨੀਆ ਤੇ, ਵੀ ਜਿਹੜੇ ਸਮਝਦੇ ਆ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਭਈ 5-7 ਲੱਖ ਰੁਪਈਆ ਕੋਈ ਏਡੀ ਵੱਡੀ ਰਕਮ ਨਹੀਂ ਹੁੰਦੀ। ਕਰੋੜ ਕਰੋੜ ਰੁਪਈਆ ਲੋਕੀ ਧੀਆਂ ਦੇ ਵਿਆਹਾਂ ਤੇ ਲਾ ਦਿੰਦੇ ਆ।
ਵਾਹਿਗੁਰੂ ਜੀ, ਮੇਰੇ ਲਈ ਇਹ ਵੀ ਬਹੁਤ ਵੱਡੀ ਰਕਮ ਆ। ਮੇਰੀ ਲੋੜ ਪੂਰੀ ਹੋ ਗਈ, ਤੁਸੀਂ ਮੇਰੀ ਮਦਦ ਕਰਤੀ, ਮੇਰੇ ਲਈ ਇਹੀ ਬਹੁਤ ਕੁਛ ਆ। ਮੈਨੂੰ ਹੁਣ ਕੁਛ ਨਹੀਂ ਚਾਹੀਦਾ, ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਕੁਛ ਹੋ ਗਿਆ ਆ। ਮੈਂ ਤੁਹਾਨੂੰ ਅੱਗੇ ਵੀ ਕਿਹਾ ਕਿ ਮੇਰੀ ਝੋਲੀ ਛੋਟੀ ਪੈ ਗਈ ਆ।
ਤੇ ਇਸ ਕਰਕੇ ਸਾਰੇ ਬਲਵਿੰਦਰ ਭਾਜੀ ਹੁਣਾਂ ਦਾ thanks ਕਰੋ। ਇਹਨਾਂ ਨੂੰ ਇੰਨੀਆਂ ਕੁ ਅਸੀਸਾਂ ਦਿਓ ਕਿ ਵਾਹਿਗੁਰੂ ਇਹਨਾਂ ਦੀ ਇੱਦਾਂ ਹੀ ਚੜ੍ਹਦੀ ਕਲਾ ਰੱਖੇ ਤੇ ਇੱਦਾਂ ਹੀ ਇਹਨਾਂ ਦਾ ਗੁਰੂ ਰਾਮਦਾਸ ਜੀ ਸਾਥ ਦੇਣ, ਤਾਂ ਕਿ ਇਹ ਜਿਹੜੀ ਵੀ ਕੋਈ ਧੀ ਭੈਣ ਇਹਨਾਂ ਕੋਲੋਂ ਰੋਂਦੀ ਆਉਂਦੀ ਆ ਨਾ, ਤੇ ਇਹ ਉਹਨੂੰ ਦੇਖ ਨਹੀਂ ਪਾਉਂਦੇ। ਅਸੀਂ ਤੇ ਜਿਹੜਾ ਰੋਨੇ ਰੋਨੇ, ਇਹ ਆਪ ਰੋਣ ਲੱਗ ਜਾਂਦੇ, ਇਹਨਾਂ ਦਾ ਇਦਾਂ ਦਾ ਦਿਲ ਹੈਗਾ ਆ।
ਅੱਛਾ, ਪਤਾ ਲੱਗਾ ਕਿਸੇ ਗਾਇਕ ਕਲਾਕਾਰ ਦਾ ਵੀ ਫੋਨ ਆਇਆ?
ਹਾਂਜੀ, ਭੈਣ ਰੁਪਿੰਦਰ ਹਾਂਡਾ, ਉਹਨਾਂ ਦੀ ਟੀਮ ਤੋਂ ਸਵੇਰੇ ਮੈਨੂੰ ਫੋਨ ਆਇਆ, "ਭੈਣੇ ਦੱਸ ਮੈਨੂੰ ਕੀ ਚਾਹੀਦਾ ਆ?" ਅੱਛਾ। ਮੈਂ ਕਿਹਾ, "ਵੀਰੇ, ਮੈਨੂੰ ਤੁਹਾਡੇ ਕੋਲੋਂ ਕੁਛ ਨਹੀਂ ਚਾਹੀਦਾ, ਮੈਨੂੰ ਆਸ਼ੀਰਵਾਦ ਤੇ ਦੁਆਵਾਂ ਭੇਜੋ, ਮੈਨੂੰ ਹੋਰ ਕੁਛ ਨਹੀਂ ਚਾਹੀਦਾ।" ਫਿਰ ਉਹਨਾਂ ਨੇ ਮੇਰੇ ਨਾਲ ਜ਼ਿਕਰ ਕੀਤਾ ਆ ਕਿ ਤੁਹਾਡੇ ਘਰ bed, LCD, fridge, washing machine ਕੱਲ੍ਹ ਪਹੁੰਚੇਗੀ।
ਅੱਛਾ ਜੀ।
ਹਾਂਜੀ, ਮੇਰੀ ਹੁਣ ਇਹੋ ਵਾਹਿਗੁਰੂ ਜੀ ਤੁਹਾਡੇ ਅੱਗੇ ਬੇਨਤੀ ਆ ਕਿ ਇਹ ਵੀਡੀਓ ਡਿਲੀਟ ਕਰ ਦਿਓ ਤੇ ਤਾਂ ਕਿ ਮੇਰੇ ਹਾਂਜੀ।
ਡਿਲੀਟ ਕਰ ਦਈਏ? ਅਜੇ 3 ਤਰੀਕ ਨੂੰ ਤੇਰਾ ਵਿਆਹ, ਬੜੀ ਸੰਗਤ ਨੇ ਆਉਣਾ।
ਕੋਈ ਗੱਲ ਨਹੀਂ ਵਾਹਿਗੁਰੂ ਜੀ, ਤੁਸੀਂ ਇੰਨੀ ਕੁ ਕਿਰਪਾ ਕਰਤੀ ਕਿ ਬਸ ਧੰਨ ਧੰਨ ਹੋ ਗਈ। ਮੈਨੂੰ ਹੁਣ ਕੁਛ
ਸਾਧ ਸੰਗਤ ਜੀ, ਇਸ ਤੋਂ ਪਹਿਲਾਂ ਇੱਕ ਵਾਰੀ ਬਾਪੂ ਛੇਹਰਟੇ ਵਾਲੇ ਬਾਪੂ ਗੁਰਦੀਪ ਸਿੰਘ ਜੀ ਦੀ ਮੈਂ ਵੀਡੀਓ ਪਾਈ ਸੀ ਤੇ ਮੈਂ ਇੱਕ ਗੱਲ ਕਹੀ ਸੀ ਵੀ ਅਗਰ ਸਬਰ ਸੰਤੋਖ ਨੂੰ ਕਿਸੇ ਨੇ ਇਨਸਾਨੀ ਰੂਪ 'ਚ ਵੇਖਣਾ ਹੋਏ ਤੇ ਉਹ ਛੇਹਰਟੇ ਵਾਲੇ ਬਾਪੂ ਜੀ ਨੂੰ ਜਾ ਕੇ ਮਿਲ ਲਓ। ਕਈਆਂ ਨੂੰ ਯਾਦ ਹੋਏਗੀ ਉਹ ਵੀਡੀਓ। ਤੇ ਅੱਜ ਇਸ ਬੇਟੀ ਦਾ ਮੈਂ ਸਬਰ ਸੰਤੋਖ ਵੇਖ ਕੇ ਹੈਰਾਨ ਹੋ ਗਿਆ ਵੀ ਕੋਈ ਐਡੀ ਵੱਡੀ ਰਕਮ ਨਹੀਂ ਆਈ ਭਈ ਇੱਥੇ ਖੌਰੇ 20 ਲੱਖ, 25 ਲੱਖ ਆ ਗਿਆ। ਨਾ, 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 ਅਜੇ 5-7 ਲੱਖ ਰੁਪਈਆ ਆਇਆ ਵਾ। ਤੇ ਤੁਸੀਂ ਹੈਰਾਨ ਹੋ ਜਾਓਗੇ, ਬੈਂਕ ਵਾਲਿਆਂ ਨੇ ਖਾਤਾ ਬਲੌਕ ਕਰਤਾ। ਹੁਣ ਤੁਸੀਂ ਵੇਖ ਰਹੇ ਹੋ ਵੀ ਨਹੀਂ ਆ ਰਹੇ ਹੋ ਗੂਗਲ ਪੇ। ਅੱਜ ਉੱਥੇ ਐਪਲੀਕੇਸ਼ਨ ਲਿਖ ਕੇ ਦੇ ਆਇਆ ਜੀ, ਉਹ ਕਹਿੰਦੇ ਜੀ 500 ਰੁਪਈਆ ਖਾਤੇ 'ਚ ਸੀਗਾ, ਇੱਥੇ ਲੱਖਾਂ ਰੁਪਈਏ ਇਕੱਠੇ ਹੋ ਗਏ ਆ, ਇਹ ਕਿੱਥੋਂ ਆ ਗਏ ਆ, ਇੰਨੀ ਟ੍ਰਾਂਜੈਕਸ਼ਨ ਕਿੱਦਾਂ ਹੋ ਰਹੀ ਹੈ ਇੱਕੋ ਦਿਨ ਦੇ ਵਿੱਚ, ਕੀ ਹੋ ਰਿਹਾ, ਕਿਉਂ ਹੋ ਰਿਹਾ, ਕਮਾਲ ਹੋ ਗਈ। ਉੱਥੇ ਮੈਂ ਲਿਖ ਕੇ ਦੇ ਕੇ ਆਇਆ ਐਪਲੀਕੇਸ਼ਨ ਵੀ ਇਹਨਾਂ ਦੀ ਬੇਟੀ ਦਾ ਆਨੰਦ ਕਾਰਜ ਆ, ਸੰਗਤ ਕੋਲੋਂ ਮਦਦ ਲਈ ਅਪੀਲ ਕੀਤੀ ਸੀ, ਸੰਗਤ ਸੇਵਾ ਕਰ ਰਹੀ ਆ। ਤੇ ਸੱਚਮੁੱਚ ਮੇਰੇ ਦੇਸ਼ ਦੇ ਲੀਡਰਾਂ ਨੂੰ ਸ਼ਾਇਦ ਇਹ ਵੀਡੀਓ ਹਰ ਇੱਕ ਲੀਡਰ ਕੋਲ ਘੱਲਿਓ, ਹਰ ਇੱਕ ਪੁਲਿਸ ਅਫਸਰ ਕੋਲ ਘੱਲਿਓ। ਭੁੱਲਰ ਸਾਹਿਬ, ਤੁਹਾਨੂੰ ਤੇ ਜੇਲ੍ਹ 'ਚ ਬੜੀਆਂ ਸਹੂਲਤਾਂ ਹੋਣੀਆਂ ਨੇ, ਤੁਹਾਡੇ ਕੋਲ ਵੀਡੀਓ ਚਲੇ ਜਾਣੀ ਆ। ਤੇ ਆਇਓ ਕਿਤੇ ਐਸ ਧੀ ਦੇ ਘਰ ਦੇ ਵਿੱਚ ਗੇੜਾ ਜ਼ਰੂਰ ਮਾਰਿਓ ਤੇ ਕਿਤੇ ਪਾਣੀ ਦਾ ਘੁੱਟ ਪੀ ਜਿਓ, ਖਰੇ ਸਬਰ ਸੰਤੋਖ ਆ ਜੇ। 5-7 ਲੱਖ ਰੁਪਈਏ ਦੇ ਨਾਲ ਕਹਿੰਦੀ ਵੀ ਮੇਰੀਆਂ ਸਭ ਰੀਝਾਂ ਪੂਰੀਆਂ ਹੋ ਗਈਆਂ, ਮੇਰੀ ਝੋਲੀ ਕਹਿੰਦੀ ਛੋਟੀ ਪੈ ਗਈ ਆ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜਦੋਂ ਬਖਸ਼ਿਸ਼ਾਂ ਰਹਿਮਤਾਂ ਕਰਦੇ ਆ ਨਾ, ਵੀ ਨਾ ਮਾਂ ਸੀ ਨਾ ਬਾਪ ਸੀ। ਅੱਜ ਬੇਬੀ ਨੂੰ ਪੁੱਛੋ ਕਿੰਨੇ ਬਾਪ ਤੇ ਕਿੰਨੀਆਂ ਮਾਵਾਂ, ਕਿੰਨੀਆਂ ਭੈਣਾਂ, ਕਿੰਨੇ ਭਰਾ ਬਣ ਕੇ ਅੱਜ ਇੱਥੇ ਬੌੜੇ ਆ।
ਸੱਚਮੁੱਚ ਮੈਂ ਸ਼ੁਕਰਗੁਜ਼ਾਰ ਹਾਂ ਉਹਨਾਂ ਲੋਕਾਂ ਦਾ ਵੀ ਜਿਹੜੇ ਫੋਨ ਕਰਕੇ ਮੈਨੂੰ ਤੇ ਗੱਲ ਨਹੀਂ ਕਰ ਪਾਉਂਦੇ, ਰੋਂਦੇ ਆ। ਸੱਚਮੁੱਚ ਦਇਆ ਤੇ ਧਰਮ ਜਿਨ੍ਹਾਂ ਦੇ ਅੰਦਰ ਹੁੰਦਾ ਨਾ, ਅੱਖ 'ਚ ਹੰਝੂ ਉਹਨਾਂ ਦੇ ਹੀ ਆਉਂਦਾ। ਨਹੀਂ ਤੇ ਬੜੇ ਬੜੇ ਕਰਪਟ ਲੋਕ ਨੇ, ਲੋਕਾਂ ਨੂੰ ਤੜਫਦੇ ਛੱਡ ਕੇ ਉਹ ਚਲੇ ਜਾਂਦੇ ਨੇ ਜਿਹੜੇ ਆ ਸੜਕਾਂ ਦੇ ਉੱਤੇ। ਜਿਉਂਦੀ ਰਹਿ ਧੀਏ। ਸੱਚੀ ਗੱਲ ਤੇ ਆ ਵੀ 11,000 ਰੁਪਈਆ ਤੇ 25-30 ਹਜ਼ਾਰ ਦੀ ਸ਼ਾਪਿੰਗ ਕਰਾਤੀ ਸੀ ਵਿਆਹ ਤੇ, ਬੇਬੀ ਕਹਿੰਦੀ ਸੀ ਮੇਰਾ ਹੋ ਗਿਆ।
ਸੱਚ।
ਤੇ ਹੁਣ ਸੰਗਤ ਨੇ ਕੋਈ ਕਸਰ ਨਹੀਂ ਛੱਡੀ। ਇੱਕ ਤੇ ਮੈਂ ਸ਼ੁਕਰਗੁਜ਼ਾਰ ਹਾਂ ਬੀਬਾ ਰੁਪਿੰਦਰ ਹਾਂਡਾ ਜੀ ਦੇ ਕਿ ਜਿਨ੍ਹਾਂ ਦੀ ਟੀਮ ਵੱਲੋਂ ਫੋਨ ਆਇਆ ਔਰ ਉਹਨਾਂ ਨੇ ਵਾਅਦਾ ਕੀਤਾ ਕਿ ਮੈਂ ਵਿਆਹ 'ਚ ਆਊਂਗੀ। ਕਿਹਾ ਉਹਨਾਂ ਨੇ?
ਹਾਂਜੀ ਵੀਰੇ, ਉਹ ਕਹਿੰਦੇ ਕਿ ਜੇ ਮੇਰਾ ਸ਼ੋਅ ਨਾ ਹੋਇਆ, ਅੱਛਾ, ਤੇ ਮੈਂ ਸੋਮਵਾਰ ਆਪ ਪਹੁੰਚਾਂਗੀ, ਨਹੀਂ ਤੇ ਫਿਰ ਕੱਲ੍ਹ ਤੁਹਾਡਾ ਸਮਾਨ ਤੁਹਾਡੇ ਘਰ ਜ਼ਰੂਰ ਪਹੁੰਚੂਗਾ।
ਵੈਰੀ ਗੁੱਡ, ਸਲੂਟ ਆ ਬੀਬਾ ਰੁਪਿੰਦਰ ਹਾਂਡਾ ਜੀ ਤੁਹਾਨੂੰ। ਔਰ ਸੱਚਮੁੱਚ ਤੁਸੀਂ ਇਸ ਬੇਟੀ, ਤੁਹਾਡਾ ਫੋਨ ਆਉਣਾ ਇੱਕ ਵੱਡੀ ਮੋਰਲ ਸਪੋਰਟ ਆ। ਬੜੇ ਹੋਰ ਕਲਾਕਾਰ ਨੇ, ਵੱਡੀਆਂ ਵੱਡੀਆਂ ਗੱਲਾਂ ਟਾਹਲੀ ਟਾਹਲੀ ਜਿੱਡੀਆਂ ਕਰਦੇ ਜੇ। ਮੇਰੇ ਹੀ ਬੜੇ ਸੱਜਣ ਨੇ, ਕਿਸੇ ਦਾ ਫੋਨ ਵੀ ਨਹੀਂ ਆਇਆ ਮੈਨੂੰ ਵੀ ਬਲਵਿੰਦਰ ਸਿੰਘ ਪੱਖੋਕੇ ਇੱਕ ਧੀ ਦਾ ਆਨੰਦ ਕਾਰਜ ਕਰ ਰਿਹਾ ਤੇ ਆਹ ਲੈ ਸਾਡੇ ਵੱਲੋਂ ਵੀ ਕੋਈ ਸੇਵਾ ਹਿੱਸਾ ਪਾ ਲਾ। ਤੇ ਜ਼ਰੂਰ ਸਤਿੰਦਰ ਸੱਤੀ ਜੀ ਦਾ ਵੀ ਮੈਨੂੰ ਫੋਨ ਆਇਆ, ਬਸ ਇੱਕੋ ਇੱਕ, ਤੇ ਦੂਸਰਾ ਰੁਪਿੰਦਰ ਹਾਂਡਾ ਜੀ ਦਾ। ਦੋ ਲੜਕੀਆਂ ਨੂੰ ਹੀ ਇੱਕ ਲੜਕੀ ਦਾ ਦਰਦ ਮਹਿਸੂਸ ਹੋਇਆ ਨਾ ਫਿਰ। ਕਲਾਕਾਰਾਂ ਦੀ ਦੁਨੀਆ 'ਚੋਂ ਇੱਜ਼ਤ ਰੱਖ ਲਈ ਆ ਤੁਸੀਂ, ਬਹੁਤ ਮਿਹਰਬਾਨੀ ਤੁਹਾਡੀ, ਧੰਨਵਾਦ। ਇੱਕ ਵੀਰ ਨੇ ਫੋਨ ਕੀਤਾ, ਕਹਿੰਦਾ ਵੀ ਭਾਜੀ ਮੈਂ ਦਿਹਾੜੀ ਕਰਦਾ 500 ਰੁਪਈਆ, ਤੇ ਮੈਂ ਚਾਹੁੰਦਾ ਹਾਂ ਵੀ ਇੱਕ ਦਿਨ ਦੀ ਕਮਾਈ ਜਿਹੜੀ ਆ ਮੈਂ ਵੀ ਇਸ ਧੀ ਨੂੰ ਸ਼ਗਨ ਦਿਆਂ। ਸਿਰ ਮੱਥੇ ਪ੍ਰਵਾਨ ਕੀਤਾ ਸੀ ਵੀ ਇੱਕ ਬੰਦਾ ਸਵੇਰ ਤੋਂ ਸ਼ਾਮ ਤੱਕ ਪਸੀਨਾ ਵਹਾਏਗਾ ਤੇ ਫਿਰ ਉਹਦਾ 500 ਰੁਪਈਆ ਬਣਨਾ। ਮੈਂ ਕਹਿੰਦਾ ਵੀ ਮੈਨੂੰ 1 ਰੁਪਈਆ ਵੀ ਗੂਗਲ ਪੇ ਆਇਆ, ਮੈਨੂੰ 10 ਰੁਪਈਏ ਵੀ ਆਏ ਆ, 50 ਰੁਪਈਏ ਵੀ ਆਏ ਆ, ਲੱਖਾਂ ਰੁਪਈਏ ਵੀ ਆਏ ਆ। ਵੀਰ ਹਰਦੀਪ ਸਿੰਘ ਹੋਣਾਂ 50,000 ਰੁਪਈਆ, ਬੰਟੀ ਵੀਰ ਨੇ USA ਤੋਂ 1.75 ਲੱਖ ਰੁਪਈਆ। ਬੜੀ ਲੰਬੀ ਲਿਸਟ ਹੈ ਮੇਰੇ ਕੋਲ, ਸਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ। ਔਰ ਇੱਕ ਆਂਦੇ ਆਏ ਕੋਈ, ਸਾਡੇ ਪਾਸਟਰ ਜੀ ਅਜ਼ੀਜ਼ ਜੀ, ਉਹਨਾਂ ਨੇ ਮੈਨੂੰ 1000 ਰੁਪਈਆ ਗੂਗਲ ਪੇ ਕੀਤਾ। ਸਾਡੇ ਪਿੰਡ ਦਾ ਅਸ਼ੋਕ ਮਸੀਹ, ਉਹਨਾਂ ਨੇ ਵੀ ਕੀਤਾ। ਪਾਸਟਰਾਂ ਦੇ ਘਰ ਕਾਫੀ ਸਾਰਾ ਸਮਾਨ ਦੇ ਗਿਆ।
ਹਾਂਜੀ, ਹਾਂਜੀ।
ਕੀ ਕੀ ਦੇ ਗਿਆ?
ਕੱਲ੍ਹ ਉਹ 20 ਸੂਟ ਮੇਰੇ ਦੇ ਕੇ ਗਏ ਆ।
20 ਸੂਟ?
ਹਾਂਜੀ।
Very good.
ਤੇ 12 ਸੂਟ ਜਿਹੜਾ ਮੇਰਾ ਹੋਣ ਵਾਲਾ ਘਰ ਵਾਲਾ ਉਹਦੇ ਦੇ ਕੇ ਗਏ ਆ।
Very good.
ਦੋ ਕੰਬਲ ਦੇ ਕੇ ਗਏ ਆ।
ਅੱਛਾ।
40 ਕਿਲੋ ਚੌਲ ਦੇ ਕੇ ਗਏ ਆ। ਓਕੇ। ਇੱਕ ਟੀਨ ਤੇਲ ਦਾ ਦੇ ਕੇ ਗਏ ਆ।
Very good, thank you very much. ਹਰ ਬੰਦਾ ਕਿਸੇ ਨਾ ਕਿਸੇ ਰੂਪ 'ਚ ਜਿਹੜਾ ਉਹ ਪਰਮਾਤਮਾ ਨੂੰ ਮੰਨਣ ਵਾਲਾ ਨਾ, ਜਿਨ੍ਹਾਂ ਤੱਕ ਇਸ ਧੀ ਦੀ ਵੀਡੀਓ ਪਹੁੰਚੀ ਆ, ਉਹ ਕਿਸੇ ਨਾ ਕਿਸੇ ਰੂਪ 'ਚ ਹਾਜ਼ਰੀ ਜ਼ਰੂਰ ਲਵਾ ਕੇ ਗਿਆ। ਮਲੇਰਕੋਟਲੇ ਤੋਂ ਮੁਸਲਿਮ ਭਾਈਚਾਰੇ ਦੇ ਵੀਰਾਂ ਦੇ ਮੈਨੂੰ ਸੇਵਾ ਆਈ ਆ, ਮੇਰੇ ਕੋਲ ਆਈ ਆ। ਕ੍ਰਿਸਚਨ ਵੀਰਾਂ ਦੇ, ਹਿੰਦੂ ਵੀਰਾਂ ਦੇ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਤੇ ਲੇਖੇ ਟੁੱਟੇ ਆ।
ਸਭ ਦਾ ਹੀ ਧੰਨਵਾਦ। ਸਹੁਰਿਆਂ ਤੱਕ ਵੀਡੀਓ ਪਹੁੰਚੀ ਕਿ ਨਹੀਂ?
ਹਾਲੇ ਤੱਕ ਤਾਂ ਨਹੀਂ ਪਹੁੰਚੀ।
ਕੋਈ ਫੋਨ ਨਹੀਂ ਆਇਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹ ਸਾਰੇ ਤੇਰੇ ਭੈਣ ਭਰਾ ਨੇ, ਇਹਦੇ ਵਿੱਚ ਕੋਈ ਮਿਹਣਾ ਨਹੀਂ ਆ। ਸਾਰਿਆਂ ਨੇ ਤੈਨੂੰ ਅਸ਼ੀਰਵਾਦ ਦਿੱਤਾ ਹੈ।
ਹਾਂ।
ਇਹ ਮਤਲਬ ਪਿਆਰ ਸਤਿਕਾਰ ਦਿੱਤਾ। ਇਹ ਤੂੰ ਕਰਮਾਂ ਵਾਲੀ ਧੀ ਆ ਵੀ ਤੈਨੂੰ ਹਜ਼ਾਰਾਂ ਲੋਕਾਂ ਦਾ ਪਿਆਰ ਸਤਿਕਾਰ ਜਿਹੜਾ ਉਹ ਮਿਲ ਰਿਹਾ। ਸਤਿਗੁਰੂ ਕਿਰਪਾ ਕਰਨਗੇ। ਬੜੇ ਲੋਕ ਨੇ ਜਿਹੜੇ ਅਜੇ ਵੀ ਕਹਿੰਦੇ ਆ ਵੀ ਅਸੀਂ ਇੰਨਾ ਸਾਡੇ ਕੋਲ ਸਮਾਨ ਲੈ ਕੇ ਅਸੀਂ ਆਉਣਾ ਚਾਹੁੰਦੇ ਆ ਤੇ ਸਾਨੂੰ ਰੋਕਣਾ ਪੈ ਰਿਹਾ ਕਿ ਬਸ ਕਰੋ, ਸਮਾਨ ਦੀ ਗੱਲ ਹੋ ਗਈ ਆ ਭਈ। ਹੁਣ ਬੀਬਾ ਰੁਪਿੰਦਰ ਹਾਂਡਾ ਜੀ ਦੀ ਟੀਮ ਜਿਹੜੀ ਆ, ਉਹਨਾਂ ਨੇ ਸ਼ਾਇਦ ਕੁਝ ਸਮਾਨ ਲੈ ਕੇ ਆਉਣਾ, ਕੁਝ ਹੋਰ ਭੈਣ ਭਰਾਵਾਂ ਵੱਲੋਂ ਵੀ ਆ।
ਇੱਕ ਵੀਰ ਹੋਰ ਆ, ਉਹਨੇ ਸੋਫੇ ਕਹੇ ਆ।
ਅੱਛਾ।
ਮੈਨੂੰ ਕਹਿੰਦੇ ਮੈਂ 50,000 ਪਾਵਾਂ ਕਿ ਲੱਖ ਪਾਵਾਂ? ਮੈਂ ਕਿਹਾ ਵੀਰੇ, ਮੈਨੂੰ ਕੁਛ ਨਹੀਂ।
ਪੁੱਤਰ, ਸੋਨੇ ਦਾ ਕੋਈ ਨਾ ਕੋਈ ਚੀਜ਼ ਬਣਾਉਣ ਦਾ ਸ਼ੌਂਕ ਹੁੰਦਾ, ਤੇਰੇ ਮਨ 'ਚ ਕੀ ਸ਼ੌਂਕ ਆ?
ਵਾਹਿਗੁਰੂ ਜੀ, ਮੇਰੀ ਲੋੜ ਪੂਰੀ ਹੋ ਗਈ ਆ, ਬਸ ਹੁਣ ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਮੈਨੂੰ ਬਾਹਰੋਂ ਪੈਸੇ ਘੱਲਤੇ ਆ ਵੀ ਇਹਨੂੰ ਸੋਨੇ ਦੀ ਕੋਈ ਚੀਜ਼ ਬਣਾ ਕੇ ਦੇ।
ਨਹੀਂ ਜੀ, ਬਸ ਮੈਨੂੰ ਵਾਹਿਗੁਰੂ ਜੀ ਇੰਨਾ ਕਿ ਮੇਰੇ ਭੈਣ ਭਰਾਵਾਂ ਦੀ ਇੱਜ਼ਤ ਰਹਿ ਗਈ ਆ। ਮੈਨੂੰ ਸੋਨੇ ਨਾਲ ਕੋਈ ਪਿਆਰ ਨਹੀਂ ਆ, ਮੈਨੂੰ ਚਾਂਦੀ ਨਾਲ ਕੋਈ ਪਿਆਰ ਨਹੀਂ।
ਪੁੱਤਰ, ਸੋਨਾ ਪਿਆਰ ਦੀ ਗੱਲ ਨਹੀਂ ਹੁੰਦੀ। ਇਹ ਮੁਸ਼ਕਲ ਸਮੇਂ ਦੇ ਵਿੱਚ ਇੱਕ ਐਸੀ ਚੀਜ਼ ਹੁੰਦੀ ਆ ਵੀ ਰੱਬ ਨਾ ਕਰੇ ਕੱਲ੍ਹ ਨੂੰ ਕਿਤੇ ਕੋਈ ਪ੍ਰੋਬਲਮ ਇਸ ਤਰ੍ਹਾਂ ਦੀ ਆਵੇ ਤੇ ਫਿਰ ਉਹ ਕਿਤੇ ਵਰਤੀ ਜਾ ਸਕਦੀ ਆ।
ਮੁਸ਼ਕਲ ਸਮੇਂ 'ਚ ਤੁਸੀਂ ਮੇਰਾ ਹੁਣ ਇੰਨਾ ਸਾਥ ਦਿੱਤਾ ਆ, ਅੱਗੇ ਵੀ ਤੁਸੀਂ ਜਿਉਂਦੇ ਵਸਦੇ ਰਹੋ। ਗੁਰੂ ਰਾਮਦਾਸ ਤੁਹਾਡੀ ਚੜ੍ਹਦੀ ਕਲਾ ਕਰਨ, ਤੁਹਾਡੀ ਲੰਬੀ ਲੰਬੀ ਉਮਰ ਕਰੇ ਕਿ ਮੈਨੂੰ ਕਿਸੇ ਹੋਰ ਦੀ ਲੋੜ ਹੀ ਨਾ ਪਵੇ।
ਜਿਉਂਦੀ ਰਹਿ ਧੀਏ, ਜਿਉਂਦੀ ਰਹਿ। ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਅੱਜ ਸੱਚੀ ਮੁੱਚੀ ਮਤਲਬ ਇਸ ਧੀ ਦੀ ਗੱਲ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਸੰਗਤ ਅੱਜ ਵੀ ਸੇਵਾ, ਮੈਂ ਵੀ ਸੰਗਤ ਨੂੰ ਹੱਥ ਜੋੜ ਰਿਹਾ ਵੀ ਬਸ ਕਰੋ, ਵੀ ਹੋਰ ਕਿਸੇ ਧੀ ਦੇ ਵਿਆਹ 'ਚ ਕਰ ਲਾਂਗੇ। ਮੈਨੂੰ ਫੋਨ ਕਰਕੇ ਸੰਗਤ ਕਹਿ ਦਿੰਦੀ ਆ ਭਈ ਤੇਰੇ ਕੋਲ ਧੀਆਂ ਮੁੱਕ ਗਈਆਂ ਨੇ? ਨਹੀਂ, ਮੈਂ ਕਿਹਾ ਮੇਰੇ ਕੋਲ ਸੈਂਕੜੇ ਨਹੀਂ, ਹਜ਼ਾਰਾਂ ਧੀਆਂ ਦੇ ਫੋਨ ਆਉਂਦੇ ਆ, ਹਜ਼ਾਰਾਂ ਸ਼ਹੀਦ ਪਰਿਵਾਰਾਂ ਦੇ ਫੋਨ ਆਉਂਦੇ ਆ, ਹਜ਼ਾਰਾਂ ਬੰਦੀ ਸਿੰਘਾਂ ਦੇ ਫੋਨ ਆਉਂਦੇ ਆ। ਮੁਸ਼ਕਲਾਂ ਦੇ ਵਿੱਚ ਜਿਹੜੇ ਵੀ ਨੇ, ਚਲੋ ਸਤਿਗੁਰ ਸੱਚੇ ਪਾਤਸ਼ਾਹ ਦਾ ਕੋਟਾਨ ਕੋਟ ਸ਼ੁਕਰ ਹੈ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਕਿਰਪਾ ਕਰਕੇ ਇਸ ਸੇਵਾ ਕਾਰਜ ਲਈ ਦਾਸ ਨੂੰ ਚੁਣਿਆ। ਇੱਕ ਇੱਕ ਚੀਜ਼ ਦਾ ਵੇਰਵਾ ਤੁਸੀਂ ਜਿੱਦਣ ਫਾਈਨਲ ਵੀਡੀਓ ਅਸੀਂ ਬਣਾਉਣੀ ਹੈ ਨਾ, ਥੱਲੇ ਸਕਰੋਲਿੰਗ ਚੱਲਦੀ ਵੇਖੋਗੇ ਕਿੰਨੇ ਕੀ ਭੇਜਿਆ। ਇੱਥੇ ਕਈ ਲੋਕ ਦੂਸ਼ਣਬਾਜ਼ੀਆਂ ਲਾਉਣ ਵਾਲੇ ਬੈਠੇ ਆ, ਉਹਨਾਂ ਲਾਈ ਜਾਣੀਆਂ ਹੁੰਦੀਆਂ ਨੇ, ਪਰ ਕੋਈ ਗੱਲ ਨਹੀਂ। ਉਹ ਸਤਿਗੁਰ ਸੱਚੇ ਪਾਤਸ਼ਾਹ ਦੇ ਕੈਮਰੇ ਹਰ ਜਗ੍ਹਾ ਲੱਗੇ ਨੇ, ਉਹਦੇ ਕੰਪਿਊਟਰ ਦੇ ਵਿੱਚ ਚੰਗੇ ਮੰਦੇ ਦਾ ਸਾਰਾ ਹਿਸਾਬ ਹੁੰਦਾ। ਬੜੀ ਮਿਹਰਬਾਨੀ ਸਾਧ ਸੰਗਤ ਜੀ, ਜਿਉਂਦੇ ਵਸਦੇ ਰਹੋ। ਪਰਮਾਤਮਾ ਤਮਾਮ ਉਹਨਾਂ ਸੰਗਤਾਂ ਨੂੰ ਜਿਨ੍ਹਾਂ ਇਸ ਧੀ ਨੂੰ ਆਸ਼ੀਰਵਾਦ ਦੇ ਰੂਪ ਦੇ ਵਿੱਚ ਸੇਵਾ ਭੇਜੀ ਆ, ਆਪ ਸਭ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਣ ਤੇ ਤੁਸੀਂ ਇਸੇ ਤਰ੍ਹਾਂ ਹੀ ਇਹਨਾਂ ਬਿਨਾਂ ਮਾਂ-ਬਾਪ ਦੀਆਂ ਧੀਆਂ ਜਿਹੜੀਆਂ ਨੇ ਜਾਂ ਇਸ ਤਰ੍ਹਾਂ ਦੀਆਂ ਲੋੜਵੰਦ ਧੀਆਂ ਦੇ ਇਸੇ ਤਰ੍ਹਾਂ ਸਿਰ ਤੇ ਹੱਥ ਰੱਖਦੇ ਰਹੋ। ਦਾਸ ਤੇ ਭਰੋਸਾ ਕਾਇਮ ਰੱਖਿਓ, ਮੈਂ ਪੂਰੀ ਇਮਾਨਦਾਰੀ ਤੇ ਪਾਰਦਰਸ਼ਤਾ ਨਾਲ ਸੇਵਾ ਕਰਦਾ ਰਹਾਂਗਾ। ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਬਹੁਤ ਧੰਨਵਾਦ, ਕਿਉਂਕਿ ਸਾਰੀ ਸੰਗਤ ਨੂੰ ਪਤਾ ਲੱਗ ਜੇ। ਬਾਕੀ ਵਿਆਹ ਦੇ ਵਿੱਚ ਖੁੱਲ੍ਹਾ ਸੱਦਾ ਸਾਰਿਆਂ ਨੂੰ, ਪਿੰਡ ਨਾਗ ਕਲਾਂ ਦੇ ਵਿੱਚ ਹੀ 3 ਤਰੀਕ ਨੂੰ ਧੀ ਦਾ ਆਨੰਦ ਕਾਰਜ ਆ ਤੇ ਸਾਰੇ ਰਲ ਮਿਲ ਕੇ ਧੀ ਦੀ ਡੋਲੀ ਤੋਰੀਏ।
ਵਾਹਿਗੁਰੂ ਜੀ, ਮੇਰੀ ਇੱਕ ਬੇਨਤੀ ਆ ਕਿ ਇਹ ਭਾਜੀ ਹੁਣੀ ਮੇਰੇ ਪਿਓ, ਮੇਰਾ ਰੱਬ ਬਣ ਕੇ ਆਏ ਨੇ ਤੇ ਮੇਰੀ ਇਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਮੇਰਾ ਪੱਲਾ ਫੜਾਉਣ ਦਾ ਕਾਰਜ ਇਹ ਆਪ ਆਪਣੇ ਹੱਥੀਂ ਕਰਨ, ਮੇਰੇ ਦਿਲ ਨੂੰ ਹੋਰ ਵੀ ਖੁਸ਼ੀ ਮਿਲੂਗੀ। ਕਿਉਂਕਿ ਜਦ ਇਹਨਾਂ ਨੇ ਮੈਨੂੰ ਧੀ ਬਣਾ ਲਿਆ, ਮੈਂ ਇਹਨਾਂ ਨੂੰ ਪਿਓ ਮੰਨ ਲਿਆ, ਤੇ ਫਿਰ ਪਿਓ ਦਾ ਸਭ ਤੋਂ ਵੱਡਾ ਫਰਜ਼ ਹੁੰਦਾ ਧੀ ਦਾ ਪੱਲਾ ਫੜਾਉਣਾ। ਤੇ ਸ਼ਾਇਦ ਇਹ ਮੇਰਾ ਪੱਲਾ ਫੜਾਉਣਗੇ ਤੇ ਮੈਨੂੰ ਆਪਣਾ ਮਾਂ ਪਿਓ ਕੋਈ ਵੀ ਯਾਦ ਨਹੀਂ ਆਊਗਾ।
ਕੋਈ ਗੱਲ ਨਹੀਂ ਪੁੱਤਰ, ਸਤਿਗੁਰੂ ਕਿਰਪਾ ਕਰਨਗੇ। ਹੁਣੇ ਹੁਣੇ 11,000 ਰੁਪਏ ਦੀ ਸੇਵਾ ਮਿਲੀ ਆ। ਸ਼ਹੀਦ ਭਾਈ ਸੁਰਜੀਤ ਸਿੰਘ ਫਰੰਦੀਪੁਰ ਦੇ ਜਿਹੜੇ ਵਿਦੇਸ਼ 'ਚ ਰਹਿੰਦਾ ਪਰਿਵਾਰ ਆ, ਉਹਨਾਂ ਵੱਲੋਂ ਬੇਟੀ ਦੀ ਅੱਜ ਵੀਡੀਓ ਆਪ ਸਭ ਸੰਗਤਾਂ ਨਾਲ ਸਾਂਝੀ ਕੀਤੀ ਸੀ ਉਹਦੇ ਆਨੰਦ ਕਾਰਜ ਲਈ, ਤੇ ਉਹ 11,000 ਰੁਪਏ ਦੀ ਸੇਵਾ ਜਿਹੜੀ ਆ ਉਹ ਮਿਲ ਗਈ ਆ। ਤੇ ਸਤਿਗੁਰੂ ਸੇਵਾ ਭੇਜਣ ਵਾਲੇ ਗੁਰਮੁਖਾਂ ਪਿਆਰਿਆਂ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਣ। ਤੇ ਬਹੁਤ ਬਹੁਤ ਧੰਨਵਾਦ। ਪਤਾ ਲੱਗਾ ਸੀ ਵੀ ਹੜ੍ਹ ਪੀੜਤ ਪਰਿਵਾਰਾਂ ਦੀ ਸੇਵਾ ਕਰ ਰਿਹਾ ਸੀ ਸ਼ਹੀਦ ਭਾਈ ਸੁਰਜੀਤ ਸਿੰਘ ਫਰੰਦੀਪੁਰ ਦਾ ਜਿਹੜਾ ਵਿਦੇਸ਼ ਵਸਦਾ ਪਰਿਵਾਰ ਆ, ਤੇ ਉਹਨਾਂ ਉਸੇ ਸੇਵਾ ਦੇ ਵਿੱਚੋਂ 11,000 ਰੁਪਈਆ ਜਿਹੜਾ ਉਹ ਗੂਗਲ ਪੇ ਕੀਤਾ, ਜਿਹੜਾ ਕਿ ਸਾਡੇ ਤੱਕ ਪਹੁੰਚ ਗਿਆ। ਅਸੀਂ ਉਹਨਾਂ ਦੇ ਬੇਹੱਦ ਸ਼ੁਕਰਗੁਜ਼ਾਰ ਹਾਂ ਤੇ ਸਤਿਗੁਰੂ ਆਪ ਜੀ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ ਜੀ। ਬਹੁਤ ਧੰਨਵਾਦ। ਤੂੰ ਵੀ ਪੁੱਤਰ ਧੰਨਵਾਦ ਕਰਦੇ।
ਹਾਂਜੀ, ਵੀਰ ਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਵੀ ਮੇਰੇ ਵੀਰ ਨੇ 11,000 ਰੁਪਈਆ ਪਾਇਆ ਆ, ਮੇਰੇ ਤੱਕ ਪਹੁੰਚ ਚੁੱਕਾ ਆ। ਮੈਂ ਵੀਰ ਜੀ ਦਾ ਦਿਲੋਂ ਧੰਨਵਾਦ ਕਰਦੀ ਹਾਂ। ਵੀਰ ਜੀ ਨੂੰ ਬਾਬਾ ਜੀ ਬਹੁਤ ਬਹੁਤ ਤੰਦਰੁਸਤੀ ਬਖਸ਼ਣ ਤੇ ਚੜ੍ਹਦੀ ਕਲਾ ਕਰਨ ਮੇਰੇ ਵੀਰ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।